ਹਾਂਜੀ ਦੋਸਤੋ, ਅਬੋਹਰ ਕਿੰਨੂ ਮੰਡੀ ਦੇ ਵਿੱਚ ਪਹੁੰਚੇ ਆ ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਜਿਹੜੇ ਭਾਅ ਅੱਜ ਦੇ ਕੀ ਰਹੇ ਆ, ਉਹ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੇਵਾਂਗੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਸ਼ੇਅਰ ਜ਼ਰੂਰ ਕਰ ਦਿਓ। ਜਿਹੜਾ ਵੀ ਵੀਰ ਜੁੜੇ, ਵੀਡੀਓ ਸ਼ੇਅਰ ਕਰ ਦਿਓ। ਰੇਟ ਆ ਜਿਹੜੇ ਅੱਜ ਦੇ ਕੀ ਰਹੇ ਆ, ਇਕੱਤੀ ਜਨਵਰੀ, ਜਨਵਰੀ ਦਾ ਅੱਜ ਅਖੀਰਲਾ ਦਿਨ ਹੈ ਜਿਹੜਾ, ਤੇ ਅੱਜ ਦੇ ਜਿਹੜੇ ਭਾਅ ਹੈ ਉਹ ਕੀ ਰਹੇ ਆ, ਉਹ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਣੀ ਹੈ। ਤਾਂ ਜਿਹੜਾ ਵੀ ਵੀਰ ਜੁੜੇ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਮੰਡੀ ਦੇ ਜਿਹੜੇ ਭਾਅ ਹੈ ਉਹ ਕੀ ਰਹੇ ਅੱਜ, ਉਹ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲਣੀ ਹੈ। ਤਾਂ
ਮੈਂ ਬੋਲਦਾ ਵਾ, ਸ਼ਨੀਵਾਰ ਦੀ ਛੁੱਟੀ ਹੁੰਦੀ ਹੈ, ਪਿਛਲੇ ਜਿਹੜੇ ਵਪਾਰੀ ਬਹੁਤ ਬੈਠੇ ਸੀ ਮੰਡੀ।
ਬੇਨਤੀ ਇਹ ਹੈ ਕਿ ਵੀਡੀਓ ਸ਼ੇਅਰ ਕਰਨਾ ਨਾ ਭੁੱਲਣਾ। ਅੱਜ ਬੁੱਧਵਾਰ ਦੇ ਕੀ ਰੇਟ ਰਹੇ ਹੈ ਮੰਡੀ ਦੇ ਵਿੱਚ, ਉਹ ਜਾਣਕਾਰੀ ਇਸ ਵੀਡੀਓ ਵਿੱਚ ਤੁਹਾਨੂੰ ਮਿਲਣੀ ਹੈ। ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ ਕਿ ਪਿੰਡਾਂ ਦੇ ਵਿੱਚ ਸੌਦੇ ਆ ਜਿਹੜੇ ਉਹ ਕੀ ਭਾਅ ਹੋ ਰਹੇ ਆ। ਹਰਦੇਵ ਸਿੰਘ ਜੀ, ਧੰਨਵਾਦ ਬਾਈ ਜੀ। ਅਬੋਹਰ ਕਿੰਨੂ ਮੰਡੀ ਲਾਈਵ ਤੁਹਾਨੂੰ ਦਿਖਾ ਰਹੇ ਆ ਤੇ ਅੱਜ ਦੇ ਜਿਹੜੇ ਭਾਅ ਹੈ ਉਹ ਕੀ ਹੈ ਰਹੇ ਹੈ, ਉਹ ਜਾਣਕਾਰੀ ਦੇਵਾਂਗੇ, ਪਰ ਵੀਡੀਓ ਸ਼ੇਅਰ ਜ਼ਰੂਰ ਕਰੀ ਜਾਇਓ ਵੀਰੋ। ਮੰਡੀ ਦੇ ਵਿੱਚ ਜਿੱਥੇ ਪਹਿਲਾਂ ਰੇਟ ਕਾਫੀ ਜਿਹੜੇ ਘੱਟ ਹੈ ਉਹ ਚੱਲ ਰਹੇ ਸੀਗੇ, ਤਾਂ ਹੁਣ ਦੋ ਤਿੰਨ ਦਿਨਾਂ ਤੋਂ ਮੰਡੀ ਨੇ ਥੋੜੀ ਜੀ ਆਸ ਹੈ ਜਿਹੜੀ ਉਹ ਕਿਸਾਨਾਂ ਨੂੰ ਜਗਾਈ ਹੈ, ਆਸ ਹੈ ਜਿਹੜੀ ਉਹ ਜਗੀ ਹੈ। ਤਾਂ ਜਿਹੜਾ ਵੀ ਵੀਰ ਜੁੜੇ, ਉਹ ਵੀਡੀਓ ਸ਼ੇਅਰ ਜ਼ਰੂਰ ਕਰੇ। ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਮੰਡੀ ਦੇ ਹਾਲਾਤ ਆ ਜਿਹੜੇ ਵੇਖ ਸਕਦੇ ਹੋ ਵੀ ਕਿੰਨਾ ਕੁ ਮਾਲ ਹੈ ਜਿਹੜਾ ਮੰਡੀ ਦੇ ਵਿੱਚ ਆਇਆ ਹੋਇਆ। ਤਾਂ ਕੁਲਵੀਰ ਮੰਮੂ ਖੇੜਾ ਬਾਈ ਦਾ ਧੰਨਵਾਦ। ਨਰੇਸ਼ ਬੈਨੀਵਾਲ ਕਿੰਨੂ ਡਾਊਨ ਹੈ ਕਹਿੰਦੇ। ਵਿਨੋਦ ਕੜਵਾਸਰਾ ਬਾਈ ਜੀ ਰਾਮ ਰਾਮ। ਰਾਜਪੂਤ ਸਾਹਿਬ, ਅਜੇ ਰਾਜਪੂਤ ਜੀ, ਨਰੇਸ਼ ਬੈਨੀਵਾਲ ਜੀ, ਨਵਾਂ ਸ਼ਹਿਰ ਤੋਂ ਅਜੇ ਰਾਜਪੂਤ। ਇੱਕ ਮੈਂ ਸਭ ਤੋਂ ਪਹਿਲਾਂ ਜਾਣਕਾਰੀ ਤੁਹਾਨੂੰ ਦੇ ਦਾਂ ਵੀਰੋ ਕਿ ਸ਼ਨੀਵਾਰ ਨੂੰ ਜਿਹੜੀ ਅਬੋਹਰ ਕਿੰਨੂ ਮੰਡੀ ਆ ਉਹ ਬੰਦ ਰਹਿੰਦੀ ਹੈ। ਕਿੰਨੂ ਮੰਡੀ ਬੰਦ ਹੁੰਦੀ ਹੈ ਤੇ ਸ਼ਨੀਵਾਰ ਨੂੰ ਨਾ ਹੀ ਕੋਈ ਕਿਸਾਨ ਵੀਰ ਲੈ ਕੇ ਆਵੇ ਕਿੰਨੂ, ਨਾ ਹੀ ਕੋਈ ਵਪਾਰੀ ਬਾਹਰਲਾ ਜਿਹੜਾ ਉਹ ਮੰਡੀ ਦੇ ਵਿੱਚ ਆਵੇ। ਇਹ ਬੜੀ ਅਹਿਮ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਕਿ ਸ਼ਨੀਵਾਰ ਨੂੰ ਜਿਹੜੀ ਸ਼ਨੀਵਾਰ ਨੂੰ ਜਿਹੜੀ ਮੰਡੀ ਹੈ ਉਹ ਬੰਦ ਰਹਿੰਦੀ ਹੈ। ਤਾਂ ਅਵਾਰਾ ਪਸ਼ੂ ਦੇਖ ਸਕਦੇ ਹੋ ਤੁਸੀਂ। ਮਾਰਕੀਟ ਕਮੇਟੀ ਨੂੰ ਚਾਹੀਦਾ ਹੈ ਕਿ ਅਵਾਰਾ ਪਸ਼ੂਆਂ ਦਾ ਕੋਈ ਹੱਲ ਹੈ ਜਿਹੜਾ ਉਹ ਕੀਤਾ ਜਾਵੇ, ਕਿਉਂਕਿ ਮੰਡੀ 'ਚ ਇੱਥੇ ਖਰੀਦ ਹੁੰਦੀ ਆ, ਬਾਹਰੋਂ ਵੀ ਵਪਾਰੀ ਆਉਂਦੇ ਆ ਤੇ ਫਿਰ ਉਹ ਗਲਤ ਜਿਹਾ ਲੱਗਦਾ ਹੈ ਵੀ ਯਾਰ ਇਹਨਾਂ ਦੇ ਜਿਹੜੀ ਪ੍ਰਬੰਧ ਹੈ ਉਹ ਸਹੀ ਹੈ ਨਹੀਂਗੇ। ਅਵਾਰਾ ਪਸ਼ੂ ਤੁਸੀਂ ਦੇਖ ਲਓ, ਬਹੁਤ ਜ਼ਿਆਦਾ ਜਿਹੜੇ ਅਵਾਰਾ ਪਸ਼ੂ ਹੈ ਉਹ ਮੰਡੀ ਦੇ ਵਿੱਚ ਫਿਰਦੇ ਆ। ਤਾਂ ਮੰਡੀ ਦੇ ਵਿੱਚ ਜਿਹੜੀ ਆਮਦ ਹੈ ਕਿੰਨੂ ਦੀ, ਉਹ ਲਗਾਤਾਰ ਜਾਰੀ ਹੈ। ਸ਼ਨੀਵਾਰ ਦੀ ਛੁੱਟੀ ਰਹਿੰਦੀ ਹੈ ਵੀਰੋ, ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਕਿ ਸ਼ਨੀਵਾਰ ਦੀ ਛੁੱਟੀ ਹੈ ਜਿਹੜੀ ਉਹ ਰਹਿੰਦੀ ਹੈ ਵੀਰੋ। ਤਾਂ ਸ਼ਨੀਵਾਰ ਨੂੰ ਨਾ ਕੋਈ ਵੀ ਲੈ ਕੇ ਆਵੇ, ਨਾ ਹੀ ਕੋਈ ਵਪਾਰੀ ਆਵੇ। ਜਿਹੜੇ ਆ ਆਉਣ ਵਾਲਾ ਹੁਣ ਫਰਵਰੀ, ਸਵੇਰੇ ਫਰਵਰੀ ਚੜ੍ਹ ਜਾਣੀ ਹੈ ਤੇ ਫਰਵਰੀ ਦਾ ਮਹੀਨਾ ਕਿੰਨੂ ਦੇ ਲਈ ਬੜਾ ਅਹਿਮ ਹੈ, ਕਿਉਂਕਿ ਜਿਹੜਾ ਵੀ ਰੇਟ ਮਿਲਣਾ ਹੋਇਆ ਵੱਧ ਘੱਟ, ਉਹ ਰੇਟ ਫਰਵਰੀ ਦੇ ਮਹੀਨੇ ਵਿੱਚ ਹੀ ਮਿਲਣਾ, ਕਿਉਂਕਿ ਮਾਰਚ ਤੱਕ ਤਾਂ ਕਿੰਨੂ ਹੈ ਜਿਹੜਾ ਉਹ ਰਹਿੰਦਾ ਹੀ ਨਹੀਂਗਾ। ਕਿਤੇ ਕਿਤੇ ਮਾੜਾ ਮੋਟਾ ਭਾਵੇਂ ਰਹਿੰਦਾ ਹੋਵੇ, ਪਰ ਉਦੋਂ ਤੱਕ ਡਰੋਪਿੰਗ ਬੜੀ ਹੋ ਜਾਂਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਫਰਵਰੀ ਦਾ ਮਹੀਨਾ ਜਿਹੜਾ ਉਹ ਬੜਾ ਅਹਿਮ ਮੰਨਿਆ ਜਾ ਰਿਹਾ, ਕਿਉਂਕਿ ਫਰਵਰੀ ਦੇ ਵਿੱਚ ਜਿਹੜੇ ਰੇਟ ਹੈ ਉਹ ਮਿਲਣੇ ਹੁੰਦੇ ਆ। ਜਿੰਨਾ ਵੀ ਰੇਟ ਬਣਨਾ ਉਹ ਫਰਵਰੀ ਮਹੀਨੇ ਦੇ ਵਿੱਚ ਬਣ ਜਾਣਾ। ਤਾਂ ਜਿਹੜੇ ਜਿਹੜੇ ਵੀ ਵੀਰ ਜੁੜੇ ਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਜ ਅਬੋਹਰ ਮੰਡੀ ਦੇ ਵਿੱਚ ਭਾਅ ਕੀ ਰੇਟ ਰਹੇ ਆ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਜਿਹੜਾ ਆਮ ਭਾਅ ਉਹ ਅੱਠ ਰੁਪਏ ਤੋਂ ਗਿਆਰਾਂ ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਵਿਕਿਆ, ਬਾਰਾਂ ਰੁਪਏ ਤੱਕ, ਤੇ ਜਿਹੜਾ ਉੱਚਾ ਭਾਅ ਉਹ ਸਾਢੇ ਚੌਦਾਂ ਰੁਪਏ ਕਿੰਨੂ ਹੈ ਜਿਹੜਾ ਉਹ ਮੰਡੀ ਦੇ ਵਿੱਚ ਵਿਕਿਆ। ਤਾਂ ਇਹ ਜਿਹੜੇ ਭਾਅ ਤੁਹਾਨੂੰ ਅੱਜ ਇਕੱਤੀ ਜਨਵਰੀ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਵੀਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਤਾਂ ਦੂਜਾ, ਪਾਣੀ ਨੂੰ ਲੈ ਕੇ ਕਈ ਵੀਰ ਪੁੱਛਦੇ ਆ, ਤਾਂ ਨਹਿਰਬੰਦੀ ਹੈ ਜਿਹੜੀ ਉਹਦੇ ਬਾਰੇ ਆਪਾਂ ਅਪਡੇਟ ਪਾਈ ਹੈ, ਉਹ ਵੀਡੀਓ ਤੁਸੀਂ ਵੇਖ ਸਕਦੇ ਹੋ ਚੈਨਲ ਦੇ ਉੱਤੇ। ਤਾਂ ਕਿੰਨੂ ਦੇ ਭਾਅ ਨੂੰ ਲੈ ਕੇ ਬੜੀ ਅਹਿਮ ਜਿਹੜਾ ਮਹੀਨਾ ਹੈ ਇਹ ਫਰਵਰੀ ਦਾ ਮਹੀਨਾ, ਉਹ ਬੜਾ ਅਹਿਮ ਹੈ। ਜਿਹੜਾ ਵੀ ਰੇਟ ਵਧਣਾ ਹੋਇਆ ਉਹ ਇਸ ਮਹੀਨੇ ਦੇ ਵਿੱਚ ਹੀ ਵਧਣਾ ਤੇ ਜਾਂ ਬਣਨਾ ਹੈ। ਮਾਰਚ ਤੱਕ ਤਾਂ ਕਿੰਨੂ ਹੈ ਜਿਹੜਾ ਉਹ ਕੋਈ ਤਾਂ ਭਾਵੇਂ ਰੱਖ ਲੇ, ਨਹੀਂ ਬਹੁਤੇ ਜਿਹੜੇ ਲੋਕ ਹੈ ਉਹ ਰੱਖਦੇ ਨਹੀਂ ਹੁੰਦੇ, ਕਿਉਂਕਿ ਉਦੋਂ ਤੱਕ ਡਰੋਪਿੰਗ ਬੜੀ ਹੋ ਜਾਂਦੀ ਹੈ, ਮੌਸਮ ਦਾ ਇੱਕ ਚੇਂਜ ਬੜਾ ਆ ਜਾਂਦਾ ਹੈ। ਤਾਂ ਇਸ ਕਰਕੇ ਇਹ ਜਿਹੜਾ ਮਹੀਨਾ ਹੈ ਉਹ ਬੜਾ, ਗੁਰਜੀਤ ਦਾਨੇ ਵਾਲੇ ਤੋਂ ਵੀਰ ਜੁੜਿਆ ਸਾਡਾ, ਇਹ ਜਿਹੜਾ ਮਹੀਨਾ ਹੈ ਕਿੰਨੂ ਦੇ ਰੇਟ ਲਈ ਬੜਾ ਅਹਿਮ ਮਹੀਨਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅਬੋਹਰ ਮੰਡੀ ਦੇ ਵਿੱਚ ਜਿਹੜੇ ਅੱਜ ਦੇ ਭਾਅ ਹੈ ਉਹ ਸਾਢੇ ਚੌਦਾਂ ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ 'ਚ ਵਿਕਿਆ। ਆਮ ਜਿਹੜਾ ਭਾਅ ਉਹ ਨੌ, ਦਸ, ਗਿਆਰਾਂ, ਬਾਰਾਂ ਰੁਪਏ ਤੱਕ ਕਿੰਨੂ ਹੈ ਜਿਹੜਾ ਉਹ ਵਿਕਿਆ। ਨਰੇਸ਼ ਬੈਨੀਵਾਲ ਕਹਿ ਰਹੇ ਵੀਰ ਕਿੰਨੂ ਫਾਰਮਰ ਦੀ ਹਾਲਤ ਖਰਾਬ ਹੈ। ਬਿਲਕੁਲ ਬਾਈ, ਜਿਵੇਂ ਰੇਟ ਤੇ ਜਦੋਂ ਗੱਲ ਆ ਜਾਂਦੀ ਹੈ, ਕਿਉਂਕਿ ਅਸੀਂ ਤਾਂ ਆਪ ਜਿਵੇਂ ਚਾਹੁੰਦੇ ਆ ਵੀ ਰੇਟ ਆ ਜਿਹੜਾ ਕਿਸਾਨਾਂ ਨੂੰ ਉਹ ਵੱਧ ਤੋਂ ਵੱਧ ਵਧੀਆ ਰੇਟ ਮਿਲਣਾ ਚਾਹੀਦਾ, ਪਰ ਜਦੋਂ ਰੇਟ ਨਹੀਂ ਮਿਲਦੇ ਤਾਂ ਫਿਰ ਉੱਥੇ ਆ ਕੇ ਕਿਤੇ ਨਾ ਕਿਤੇ ਇੱਕ ਮਨ ਨੂੰ ਇਹ ਲੱਗਦਾ ਹੈ ਵੀ ਰੇਟ ਆ ਜਿਹੜਾ ਉਹ ਨਹੀਂ ਮਿਲ ਰਿਹਾ। ਤਾਂ ਕਿਸਾਨਾਂ ਨੂੰ ਵੀ ਇਹ ਗੱਲ ਲੱਗਦੀ ਹੈ ਕਿ ਸਾਲ ਦੀ ਫਸਲ ਹੁੰਦੀ ਹੈ ਤੇ ਪਰ ਜਦੋਂ ਭਾਅ ਨਾ ਮਿਲੇ ਤਾਂ ਫਿਰ ਗੱਲ ਬਣਦੀ ਨਹੀਂ ਗੀ। ਵਿਜੇ ਗੁਦਾਰਾ ਦੌਲਤਪੁਰੇ ਤੋਂ ਜੁੜੇ ਆ ਵੀਰ, ਨਰੇਸ਼ ਮਦਨ ਕੰਬੋਜ ਜੀ ਜੁੜੇ ਆ, ਰਾਧੇ ਸ਼ਾਮ ਜੀ, ਜਿਹੜੇ ਜਿਹੜੇ ਵੀਰ ਵੀ ਕਮੈਂਟ ਕਰ ਰਹੇ ਆ ਲక్ష్ਮੀ, ਤਾਂ ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ। ਆੜ੍ਹਤੀਏ ਨਾਲ ਵੀ ਆਪਾਂ ਗੱਲ ਕਰਾਂਗੇ। ਇੰਦਰ, ਓਏ ਇੰਦਰ, ਆੜ੍ਹਤੀਏ ਤੋਂ ਵੀ ਜਾਣਕਾਰੀ ਲਵਾਂਗੇ ਕਿਉਂਕਿ ਇਹ ਬੋਲੀ ਕਰਾਉਂਦੇ ਰਹਿੰਦੇ ਆ। ਤਾਂ ਰੇਟ ਹੈ ਜਿਹੜਾ ਜਿਹੜਾ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਸਾਢੇ ਚੌਦਾਂ ਰੁਪਏ ਦਾ। ਮੈਨੂੰ ਪਤਾ ਲੱਗਿਆ ਇੱਕ ਦੋ ਬੰਦਿਆਂ ਨੇ ਵੇਚਿਆ ਵੀ ਹੈ ਸਾਢੇ ਚੌਦਾਂ ਰੁਪਏ ਸਿਰਾ ਜਿਹੜਾ ਕਿੰਨੂ ਹੈ। ਇਹਨਾਂ ਤੋਂ ਵੀ ਜਾਣਕਾਰੀ ਲੈਂਦੇ ਆ ਕਿਉਂਕਿ ਇਹ ਅਹੁਦੇਦਾਰ ਵੀ ਹੈ ਆੜ੍ਹਤੀ ਐਸੋਸੀਏਸ਼ਨ ਦੇ। ਤਾਂ ਮੰਡੀ 'ਚ ਕਿੰਨੂ ਦੀ ਆਮਦ ਲਗਾਤਾਰ ਜਿਹੜੀ ਜਾਰੀ ਹੈ। ਹਾਂਜੀ ਇੰਦਰ ਜੀ,
ਸਤਿ ਸ੍ਰੀ ਅਕਾਲ ਜੀ।
ਕੀ ਰੇਟ ਕੀ ਰਿਹਾ ਜੀ?
ਉੱਪਰ 'ਚ ਤਾਂ ਅੱਜ ਪੰਦਰਾਂ ਰੁਪਏ ਵਿਕਿਆ ਜੀ, ਤੇ ਐਵਰੇਜ ਮਾਰਕੀਟ ਕਹਿ ਦਈਏ ਆਪਾਂ ਦਸ ਤੋਂ ਗਿਆਰਾਂ ਰੁਪਏ ਦੀ ਪੋਜੀਸ਼ਨ ਰਹੀ ਹੈ ਜੀ।
ਠੀਕ ਹੈ, ਠੀਕ ਹੈ,
ਉਹ ਵੀ ਪੰਜ ਵਜੇ ਤੱਕ ਜਿਹੜੇ ਮਾਲ ਆਏ ਸੀਗੇ ਉਹ ਤਾਂ ਫਿਰ ਵੀ ਇੱਜ਼ਤ ਨਾਲ ਵਿਕੇ ਜੀ। ਪੰਜ ਵਜੇ ਤੋਂ ਬਾਅਦ ਜਿਹੜੇ ਮਾਲ ਆਏ ਉਹਨਾਂ ਦੀ ਗ੍ਰਾਹਕੀ ਹੈ ਨਹੀਂ ਗੀ। ਹੁਣ ਇਸ ਟਾਈਮ ਗ੍ਰਾਹਕ ਜਿਹੜੇ ਅੱਜ ਬਰਸਾਤ ਕਰਕੇ ਗ੍ਰਾਹਕ ਜਿਹੜੇ ਸ਼ਾਮ ਨੂੰ ਘੱਟ ਆਏ ਜੀ, ਤੇ ਜਿੰਨਾ ਮਾਲ ਬਾਕੀ ਜਿਹੜਾ ਪੈਂਡਿੰਗ ਹੈ ਮਾਲ, ਉਹ ਮਾਲ ਸਵੇਰੇ ਵਿਕੇਗਾ ਜੀ।
ਠੀਕ ਹੈ। ਇਹ ਮੌਸਮ ਜਿਵੇਂ ਬਾਹਰ ਉਧਰ ਦੂਜੀਆਂ ਮੰਡੀਆਂ 'ਚ ਵੀ
ਹਾਂ, ਬਰਸਾਤ ਸਾਰੀ ਸੀ ਜੀ ਅੱਜ, ਦਿੱਲੀ ਇਧਰ ਸਾਰੀ ਯੂਪੀ ਦੀ ਮੰਡੀਆਂ 'ਚ ਬਰਸਾਤ ਸੀਗੀ ਅੱਜ। ਬਰਸਾਤ ਕਰਕੇ ਜਿਹੜੇ ਮਾਲ ਕੱਲ੍ਹ ਲੈ ਗਏ ਸੀ ਉਹ ਵਿਕੇ ਨਹੀਂ ਉਹਨਾਂ ਦੇ, ਇਸ ਕਰਕੇ ਵਪਾਰੀ ਪਹੁੰਚੇ ਨਹੀਂ ਗਏ।
ਜਿਵੇਂ ਹੁਣ ਫਰਵਰੀ ਕੱਲ੍ਹ ਤੋਂ ਚੜ੍ਹ ਜਾਣਾ ਹੈ, ਫਰਵਰੀ ਦੀ ਇੱਕ ਬੜੀ ਉਮੀਦ ਹੈਗੀ ਹੈ ਕਿਸਾਨਾਂ ਨੂੰ ਕਿ ਭਾਅ ਬੜੇ ਮਿਲੂਗਾ, ਤਾਂ ਕੀ ਲੱਗਦਾ ਕੀ ਹੈਗਾ?
ਹਾਂ, ਇਹ ਜ਼ਰੂਰ ਜੀ, ਸਾਰੇ ਇੰਨਾ ਟਾਈਮ ਵੇਟ ਕੀਤਾ ਜੀ ਸਿਰਫ ਐਸੇ ਵਾਸਤੇ ਵੀ ਮੌਸਮ ਖੁੱਲੇ ਤੇ ਡਿਮਾਂਡ ਬਣੇ। ਜਨਵਰੀ ਦਾ ਐਵੇਂ ਟੱਪ ਗਈ ਜੀ, ਪਤਾ ਹੀ ਨਹੀਂ ਲੱਗਿਆ ਇੱਕ ਮਹੀਨਾ ਜਿਹੜਾ ਜੀ ਸੱਤ ਰੁਪਏ, ਅੱਠ ਰੁਪਏ, ਨੌ ਰੁਪਏ ਇੱਥੇ ਵਿਕਦਾ ਰਿਹਾ। ਹੁਣ ਜਿਵੇਂ ਦੋ ਦਿਨ ਹੋਏ ਵਧੀਆ ਭਾਅ ਮਿਲਿਆ, ਦਸ ਤੋਂ ਲੈ ਕੇ ਪੰਦਰਾਂ ਰੁਪਏ ਐਵਰੇਜ ਮਾਰਕੀਟ ਵਿਕੀ ਜਾਂਦਾ ਸੀਗਾ। ਅੱਜ ਥੋੜ੍ਹਾ ਜਿਹਾ ਪਹਿਲਾਂ ਪਹਿਲਾਂ ਠੀਕ ਵਿਕੇ, ਉਸ ਤੋਂ ਬਾਅਦ ਜਿਹੜਾ ਮਾਰਕੀਟ ਡਾਊਨ ਆ ਗਈ। ਹੁਣ ਹੁਣ ਇਸ ਟਾਈਮ ਗ੍ਰਾਹਕ ਹੈ ਨਹੀਂ ਕਿ ਕੱਲ੍ਹ ਵੇਚਾਂਗੇ ਮਾਲ, ਜਿੰਨੇ ਮਾਲ ਪੈਂਡਿੰਗ ਹੈ ਉਹ ਮਾਲ ਹੁਣ ਤਰਪਾਲ ਬੰਨ੍ਹ ਕੇ ਛੱਡ ਦਾਂਗੇ ਜੀ, ਕੱਲ੍ਹ ਨੂੰ ਵੇਚਾਂਗੇ ਉਹਨਾਂ ਨੂੰ ਮਾਲ।
ਠੀਕ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਪੰਜ ਵਜੇ ਤੱਕ ਦਾ ਗਾਹਕ ਹੈ ਜਿਹੜੇ ਉਹ ਵਧੀਆ ਪਏ ਆ ਵਪਾਰੀ, ਪਰ ਉਸ ਤੋਂ ਬਾਅਦ ਨਹੀਂ ਪਏ, ਤਾਂ ਜਿਹੜਾ ਮਾਲ ਹੈ ਉਹ ਕੱਲ੍ਹ ਵਿਕ ਜਾਵੇਗਾ। ਪਰ ਜਿਹੜਾ ਵੀ ਅੱਜ ਮਾਲ ਉੱਚਾ ਵਿਕਿਆ ਉਹ ਸਾਢੇ ਚੌਦਾਂ ਪੰਦਰਾਂ ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ 'ਚ ਵਿਕਿਆ। ਐਵਰੇਜ ਭਾਅ ਜਿਹੜਾ ਉਹੀ ਦਸ ਗਿਆਰਾਂ ਰੁਪਏ ਵਿਕਣ ਲੱਗ ਗਿਆ ਹੁਣ, ਜਿਹੜਾ ਕਿ ਪੰਜ ਛੇ ਸੱਤ ਰੁਪਏ ਤੱਕ ਅੱਠ ਰੁਪਏ ਤੱਕ ਵਿਕਦਾ ਹੁੰਦਾ ਸੀ। ਤਾਂ ਅਬੋਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮੰਡੀ ਦੀਆਂ। ਤੁਸੀਂ ਵੇਖ ਸਕਦੇ ਹੋ ਕਿ ਮੰਡੀ ਦੇ ਵਿੱਚ ਅਭੀ ਗਾਬਾ ਜੀ ਜਿਵੇਂ ਕਹਿ ਰਹੇ ਆ ਕਿ ਦਸ ਫਰਵਰੀ ਨੂੰ ਦਸ ਫਰਵਰੀ ਤੱਕ ਵੀਹ ਰੁਪਏ ਤੱਕ ਜਿਹੜਾ ਕਿੰਨੂ ਹੈ ਉਹ ਹੋ ਜਾਵੇਗਾ। ਤਾਂ ਅਸੀਂ ਤਾਂ ਕਹਿੰਦੇ ਆ ਵੀਰੋ ਵੀ ਵੀਹ ਪੱਚੀ ਰੁਪਏ ਕਿਲੋ ਦੇ ਹਿਸਾਬ ਨਾਲ ਕਿੰਨੂ ਆ ਜਿਹੜਾ ਕਿਸਾਨਾਂ ਦਾ ਵਿਕਣਾ ਚਾਹੀਦਾ। ਤੇ ਆਪਾਂ ਜਿਹੜੀ ਗੱਲਬਾਤ ਵੀ ਕਰਾਂਗੇ ਅਜੇ ਵਾਧਵਾ ਜੀ, ਅਜੇ ਵਾਧਵਾ ਜੀ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਿਹੜੀ ਜਾਣਕਾਰੀ ਹੈ ਉਹ ਲਵਾਂਗੇ ਕਿ ਰੇਟ ਨੂੰ ਲੈ ਕੇ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਆਸ ਹੈ ਵੀ ਫਰਵਰੀ ਚੜ੍ਹਨ ਵਾਲੀ ਹੈ, ਫਰਵਰੀ ਤੱਕ, ਹਾਂ ਫਰਵਰੀ ਤੱਕ ਜਿਹੜਾ ਉਮੀਦ ਲੋਕ ਲਾ ਕੇ ਬੈਠੇ ਆ, ਹੁਣ ਫਰਵਰੀ 'ਚ ਕੀ ਬਣਦਾ ਹੈ। ਅਜੇ ਵਾਧਵਾ ਜੀ। ਹਾਂਜੀ ਬਾਈ ਜੀ,
ਆ ਬਾਈ ਜੀ, ਸਭ ਤੋਂ ਪਹਿਲੇ ਤਾਂ ਮੈਂ ਤੁਹਾਨੂੰ ਰਿਕੁਐਸਟ ਕਰਾਂਗਾ, ਉਹ ਦਿਖਾਇਆ ਜੇ ਗਾਵਾਂ ਕਿਵੇਂ ਸ਼ੈੱਡ ਦੇ ਉੱਤੇ, ਪੰਜ ਫੁੱਟ ਸ਼ੈੱਡ ਦੇ ਉੱਤੇ ਫਿਰਦੀਆਂ। ਇਹ ਮਾਰਕੀਟ ਕਮੇਟੀ ਦਾ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਵੀ ਜਿਹੜਾ ਇਹਨਾਂ ਨੂੰ ਕੋਈ ਸੰਭਾਲੇ, ਵੀ ਇਹ ਗਾਵਾਂ ਸਾਰਾ ਦਿਨ ਇੱਥੇ ਲੋਕ ਪਰੇਸ਼ਾਨ ਹੁੰਦੇ ਨੇ। ਤੇ ਇਹ ਜੇ ਮਾਰਕੀਟ ਕਮੇਟੀ ਮਾਰਕੀਟ ਫੀਸ ਲੈਂਦੀ ਹੈ, ਸਾਰਾ ਚੀਜ਼ ਫੈਸਿਲਿਟੀ ਪ੍ਰੋਵਾਈਡ ਹੋਣੀ ਚਾਹੀਦੀ ਹੈ। ਪਿੱਛੇ ਗੇਟ ਖੁੱਲੇ, ਮੁਸਲਮਾਨਾਂ ਦੀਆਂ ਗਾਵਾਂ ਆ ਜਾਂਦੀਆਂ, ਉਹ ਖੁੱਲੀਆਂ ਛੱਡਦੇ ਨੇ, ਜਦੋਂ ਰਾਜਾਂ ਦੀ ਉਦੋਂ ਇਕੱਠੀ ਕਰਕੇ ਲੈ ਜਾਂਦੇ ਨੇ। ਤੇ ਮੈਂ ਸੈਕਟਰੀ ਸਾਹਿਬ ਨੂੰ ਇੱਕ ਰਿਕੁਐਸਟ ਕਰਨਾ ਚਾਹਾਂਗਾ ਵੀ ਸਵੇਰੇ ਕੋਈ ਬੰਦਾ ਲਾਓ ਤੇ ਜਿਹੜਾ ਬੰਦੇ ਦੀਆਂ ਗਾਵਾਂ ਆਉਂਦੀਆਂ ਕਰਦੀਆਂ, ਉਹਨਾਂ ਨੂੰ ਇੱਕ ਅੱਧੀ ਵਾਰੀ ਫੜ ਕੇ ਅਰੈਸਟ ਕਰਨ ਤੇ ਤਾਂ ਕਿ ਟਿਕ ਟਿਕਾ ਹੋ ਸਕੇ। ਤੇ ਰਹੀ ਗੱਲ, ਅੱਜ ਸ਼ਾਇਦ ਕਈ ਜਗ੍ਹਾ ਤੇ ਬਾਰਿਸ਼ ਵਗੈਰਾ ਸੀਗੀ, ਜਿਸ ਵਜ੍ਹਾ ਨਾਲ ਕਹਿੰਦੇ ਰੇਟ ਥੋੜਾ ਡਾਊਨ ਰਿਹਾ ਦੋ ਦੋ ਰੁਪਏ। ਤੇ ਦੇਖੋ ਬਾਕੀ ਅੱਗੇ ਕੀ ਹਾਲਾਤ।
ਤੇ ਫਰਵਰੀ 'ਚ ਜਿਵੇਂ ਇੱਕ ਵਾਧਵਾ ਜੀ ਲੋਕਾਂ ਨੂੰ ਉਮੀਦ ਬੜੀ ਹੈਗੀ ਸੀ ਵੀ ਫਰਵਰੀ ਤੱਕ, ਵੈਸੇ ਅੱਗੇ ਮਤਲਬ ਜਿਹੜੇ ਲੋਕ ਰੱਖਦੇ ਨਹੀਂ ਹੁੰਦੇਗੇ, ਕੋਈ ਕੋਈ ਭਾਵੇਂ ਰੱਖ ਲੈਂਦਾ, ਪਰ ਕਿਤੇ ਨਾ ਕਿਤੇ ਜਿਵੇਂ ਕਹਿੰਦੇ ਆ ਵੀ ਚਾਲੀ ਪਰਸੈਂਟ ਮਾਲ ਤਾਂ ਹਲੇ ਪਿਆ ਹੀ ਹੋਣਾ ਹੈ।
ਹਜੇ ਸੱਠ ਪਰਸੈਂਟ ਮਾਲ ਪਿਆ, ਪਰ ਅੱਜ ਵੀ ਅਸੀਂ ਦੋ ਤਿੰਨ ਜਥੇਬੰਦੀਆਂ ਦੇ ਆਗੂ ਇਕੱਠੇ ਹੋ ਕੇ ਐਸਡੀਐਮ ਸਾਹਿਬ ਕੋਲ ਗਏ ਸੀ ਤੇ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਪੰਜਾਬ ਐਗਰੋ ਵਾਲਿਆਂ ਨੂੰ ਕਹੋ।
ਅੱਛਾ,
ਅੱਜ ਉਹਨਾਂ ਨੇ ਰਿਟਰਨ ਕੱਢਿਆ ਉਹਨਾਂ ਨੂੰ ਨੋਟਿਸ ਵੀ ਕੱਲ ਨੂੰ ਜੇ ਕੋਈ ਅਬੋਹਰ ਸ਼ਹਿਰ ਦੇ ਵਿੱਚ ਕਿਸਾਨ ਜਥੇਬੰਦੀਆਂ ਵਾਧਾ ਘਾਟਾ ਕਰਦੀਆਂ, ਕੋਈ ਸ਼ਹਿਰ ਬੰਦ ਕਰਦੀਆਂ, ਤਾਂ ਉਹਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ ਤੇ ਮੈਂ ਤੁਸੀਂ ਕਿਉਂ ਨਹੀਂ ਖਰੀਦ ਕਰਦੇ। ਉਹਨਾਂ ਨੇ ਸਪਸ਼ਟ ਤੌਰ ਤੇ ਲਿਖਵਾਇਆ ਅੱਜ ਸਾਡੇ ਸਾਹਮਣੇ।
ਤੇ ਇੱਕ ਦੂਜੇ ਪਾਸੇ ਇਹ ਵੀ ਕਹਿ ਰਿਹਾ, ਉਦੋਂ ਦੂਜੀ ਜਥੇਬੰਦੀ ਦੇ ਜ਼ਿਲ੍ਹਾ ਪ੍ਰਧਾਨ ਸੀ ਵੀ ਫੈਕਟਰੀ ਚੱਲ ਗਈ, ਹੁਣ ਕਿਤੇ ਨਾ ਕਿਤੇ ਫਾਇਦਾ ਮਿਲੂਗਾ ਉਹਦਾ।
ਦੇਖੋ ਜੀ, ਉਸ ਦਿਨ ਤਾਂ ਵੀਡੀਓ ਦੇ ਵਿੱਚ ਤਾਂ ਇਹ ਲੱਗਦਾ ਸੀ ਜਿਵੇਂ ਉਹ ਕਦੇ ਪੰਜ ਹਜ਼ਾਰ ਕੁਇੰਟਲ ਮਾਲ ਲਿਆ ਕਰੇਗੀ, ਉਸ ਹਿਸਾਬ ਨਾਲ ਤਾਂ ਅੱਗ ਲੱਗ ਜਾਣੀ ਚਾਹੀਦੀ ਸੀ ਮਾਲ ਦੇ ਰੇਟਾਂ ਨੂੰ, ਪਰ ਕੋਈ ਇੱਕ ਪਰਸੈਂਟ ਮੈਨੂੰ ਲੱਗਦਾ ਨਹੀਂ। ਬਾਕੀ ਮੇਰੀ ਗੱਲ ਨਹੀਂ ਹੋਈ ਪੰਜਾਬ ਐਗਰੋ ਦੇ ਜਿਹੜੇ ਇੱਥੇ ਹੈੱਡ ਹੈ ਜੋ ਸੰਭਾਲਦੇ ਆ,
ਤੇ ਐਸਡੀਐਮ ਸਾਹਿਬ ਵੱਲੋਂ ਭਰੋਸਾ ਦਿੱਤਾ ਗਿਆ ਵੀ ਪੰਜਾਬ ਐਗਰੋ ਨੂੰ ਲਿਆਉਣੇ ਆ ਮੈਦਾਨ 'ਚ।
ਬਿਲਕੁਲ ਉਹਨਾਂ ਨੇ ਭਰੋਸਾ ਦਿੱਤਾ ਕਿ ਲਿਆਵਾਂਗੇ। ਉਹਨਾਂ ਨੇ ਕਿਹਾ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਤੁਸੀਂ ਕੋਈ ਸ਼ੇਰ ਨਹੀਂ ਚੱਕ ਰਹੇ, ਉਹਨਾਂ ਨੇ ਪ੍ਰੋਪਰ ਸਟ੍ਰਿਕਟ
ਤੇ ਇੱਕ ਵਾਰ ਜੀ ਇਹ ਜ਼ਰੂਰ ਸਾਂਝੀ ਕਰੋ ਜਾਣਕਾਰੀ ਵੀ ਜਿਵੇਂ ਹੁਣ ਮੌਸਮ ਧੁੰਦ ਵਾਲਾ ਰਿਹਾ ਪਿਛਲਾ ਲਗਭਗ ਇੱਕ ਮਹੀਨਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਦਸ ਦਿਨ ਧੁੰਦ ਦੱਸੀ ਹੈ, ਤਾਂ ਉਹਦਾ ਕੋਈ ਜਿਹੜਾ ਬਾਗਾਂ ਨੂੰ ਜਾਂ ਕਿੰਨੂ ਨੂੰ ਨੁਕਸਾਨ ਹੈਗਾ ਜਿਹੜਾ ਖੜਾ ਹੋਇਆ?
ਜੀ। ਨਹੀਂ, ਧੁੰਦ ਦਾ ਕੋਈ ਨੁਕਸਾਨ ਨਹੀਂ ਹੈ। ਵਿੱਚੋਂ ਜੇ ਦੋ ਤਿੰਨ ਦਿਨ ਧੁੰਦ ਨਹੀਂ ਪਈ ਸੀ, ਕੋਰਾ ਪਿਆ ਸੀ, ਉਹ ਕੋਰਾ ਮਾਰ ਦਿੰਦਾ, ਇਹਦੀਆਂ ਨਰਵਜ਼ ਮਰ ਜਾਂਦੀਆਂ ਨੇ ਰਗਾਂ ਦੇ ਵਿੱਚ ਨਾ, ਉਸ ਤੇ ਕਾਲਾ ਦਾਗ ਜਿਹਾ ਆ ਜਾਂਦਾ। ਧੁੰਦ ਤਾਂ ਇੱਕ ਕਿਸਮ ਦੀ ਛੋਟੀ ਮਿੰਨੀ ਬਾਰਿਸ਼ ਹੈ ਇਹਦੇ ਨਾਲ। ਹਾਂ, ਰੈਗੂਲਰ ਜੇ ਦੋ ਮਹੀਨੇ, ਮਹੀਨਾ ਡੇਢ ਮਹੀਨਾ ਧੁੰਦ ਪਈ ਰਹੇ, ਦਿਨ ਹੀ ਨਾ ਨਿਕਲੇ, ਉਦੋਂ ਹੁੰਦਾ ਧੁੰਦਾਂ ਦਾ ਨੁਕਸਾਨ ਵੀ ਡੰਡੀ ਤੋਂ ਪਾਣੀ ਨਾ ਸੁੱਕੇ, ਪਰ ਇੰਨਾ ਇੰਨੀ ਧੁੰਦ ਵੀ ਨਹੀਂ ਪਈ ਹਜੇ।
ਹੂੰ ਤੇ ਡ੍ਰੋਪਿੰਗ ਦਾ ਐਤਕੀ ਕੀ ਹਾਲਾਤ ਕੀ ਹੈਗੇ ਡ੍ਰੋਪਿੰਗ ਦੇ?
ਹਰ ਸਾਲ ਰੂਟੀਨ 'ਚ ਇੰਨੀ ਹੁੰਦੀ ਹੁੰਦੀ ਹੈ।
ਅੱਛਾ, ਡ੍ਰੋਪਿੰਗ ਰਹਿੰਦੀ ਹੈ।
ਹਾਂ, ਜਿਹੜੇ ਬਾਗਾਂ ਦੇ ਵਿੱਚ ਕੰਡੀਸ਼ਨ ਖਰਾਬ ਹੈ ਬੂਟਿਆਂ ਦੀ, ਮਤਲਬ ਜਿਵੇਂ ਵੀਕ ਪਲਾਂਟਸ ਨੇ ਜਾਂ ਜਿਹੜੇ ਆਪਣੇ ਏਰੀਏ 'ਚ ਜਿਵੇਂ ਹਿਲਜੁਲ ਹੋਈ ਹੈ, ਬੂਟਿਆਂ ਦੇ ਮਾਰ ਪਈ ਹੈ, ਉਹਨਾਂ ਬੂਟਿਆਂ ਦੇ ਥੋੜੀ ਜ਼ਿਆਦਾ ਹੁੰਦੀ।
ਤੇ ਇੱਕ ਵਧਵਾ ਜੀ ਬੰਦੀ ਨੂੰ ਲੈ ਕੇ ਜਿਵੇਂ ਹਾਲੇ ਤੱਕ ਸਪਸ਼ਟ ਨਹੀਂ ਹੈਗਾ ਕਿ ਜਿਹੜੀ ਬੰਦੀ ਹੈ ਸਰਹੰਦ ਦੀ, ਸਰਹੰਦ ਦੀ ਬੰਦੀ ਹੈ ਜਿਹੜੀ ਕਲੀਅਰ ਨਹੀਂ ਹੋਈ, ਤਾਂ ਉਹਦੀ ਕਿਤੇ ਨਾ ਕਿਤੇ ਮਾਰ ਜਿਵੇਂ ਪਿਛਲੇ ਤੋਂ ਪਿਛਲੇ ਸਾਲ ਅਬੋਹਰ ਬਾਗਾਂ ਨੂੰ ਬੜੀ ਪਈ ਸੀ, ਤੁਹਾਨੂੰ ਵੀ ਪਤਾ ਹੈ, ਤਾਂ ਉਹ ਉਹਨੂੰ ਲੈ ਕੇ ਕੀ ਕਰ ਰਹੇ ਹੋ ਜਾਂ ਕੋਈ ਗੱਲਬਾਤ ਹੋਈ ਆ?
ਹਾਂ, ਉਹ ਹਜੇ ਹੁਣੇ ਵੀ ਇੱਕ ਮੌਜਗੜੋਂ ਫੋਨ ਆਇਆ ਸੀਗਾ, ਉਹ ਕਹਿੰਦੇ ਸੀ, ਪਹਿਲੇ ਕਹਿੰਦੇ ਸੀ ਇੱਕ ਤਰੀਕ ਨੂੰ ਛੱਡ ਦਿਆਂਗੇ, ਹੁਣ ਕਹਿੰਦੇ ਨੇ ਪੰਜ ਨੂੰ ਛੱਡਾਂਗੇ ਜਾਂ ਇਤਵਾਰ ਤੋਂ ਮੰਡੇ ਤੋਂ ਮੰਡੇ ਦਾ ਰੋਟੇਸ਼ਨ ਸ਼ੁਰੂ ਕਰਾਂਗੇ। ਰੋਟੇਸ਼ਨ ਉਦੋਂ ਹੁੰਦੀ ਜਦੋਂ ਹਫ਼ਤੇ ਦੋ ਹਫ਼ਤੇ ਵਾਸਤੇ ਬੰਦ ਹੋਵੇ, ਜਦੋਂ ਸਵੇ ਮਹੀਨੇ ਵਾਸਤੇ ਬੰਦ ਹੋਈ ਕਿਹਦੀ ਰੋਟੇਸ਼ਨ ਹੈ? ਜਦੋਂ ਮੈਂ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਾਂਗਾ ਵੀ ਜਦੋਂ ਪਾਣੀ ਤੁਹਾਡੇ ਕੋਲ ਹੋਵੇ ਸਪੇਅਰ ਤੇ ਛੱਡੋ। ਸਵਾ ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ, ਨਾ ਤਾਂ ਨਹਿਰ ਪਿੱਛੇ ਬਣੀ ਨਾ ਕਟੀਜੀ, ਤੇ ਫੇਰ ਐਵੇਂ ਕਾਹਦੀ ਬੰਦੀ ਹੈ? ਇੱਕ ਦੋ ਪੁਲ ਬੰਨੇ ਸੀ, ਚਲੋ ਬਣ ਗਏ, ਏਰੀਏ 'ਚ ਪਾਣੀ ਦੀ ਲੋੜ ਤਾਂ ਹੈਗੀ ਹੁਣ।
ਨਹੀਂ, ਹੁਣ ਵਾਲਾ ਪਾਣੀ ਤਾਂ ਉਹ ਪੰਜ ਤਰੀਕ ਨੂੰ ਛੱਡ ਦੇਣਾ ਹੈ, ਪਰ ਜਿਹੜੀ ਸਰਹੰਦ ਫੀਡਰ ਦੀ ਆਪਾਂ ਵੱਡੀ ਦੀ ਬੰਦੀ ਦੀ ਗੱਲ ਕਰ ਰਹੇ ਹਾਂ ਵੀ ਜਿਹੜੀ ਦਸੰਬਰ ਚ ਹੋਣੀ ਸੀ, ਫਿਰ ਜਨਵਰੀ ਚ, ਪਰ ਨਹੀਂ ਹੋਈ, ਉਹਦੀ ਜਿਹੜੀ ਵੱਡੀ ਮਾਰ ਪੈਂਦੀ ਹੁੰਦੀ ਹੈ, ਉਹਨੂੰ ਲੈ ਕੇ ਕੋਈ।
ਉਹਦਾ ਸਭ ਤੋਂ ਵੱਡਾ ਇਹ ਵਾਧਾ ਘਾਟਾ ਹੁੰਦਾ ਇਹਦਾ, ਜਦੋਂ ਫਾਰਮਰ ਨੂੰ ਕਹਿ ਦਿੰਦੇ ਦਸੰਬਰ 'ਚ ਬੰਦੀ ਹੈ, ਉਹ ਦਸੰਬਰ ਦੀ ਪਲੈਨਿੰਗ ਕਰ ਲੈਂਦਾ, ਫਿਰ ਅੱਗੇ ਜਾ ਕੇ ਕਹਿ ਦਿੰਦੇ ਜਨਵਰੀ ਦੀ ਬੰਦੀ ਹੈ, ਫਿਰ ਉਹ ਮਤਲਬ ਪੂਰਾ ਰੋਟੇਟ ਨਹੀਂ ਕਰ ਸਕਦਾ ਪਾਣੀ ਨੂੰ ਸਹੀ ਉਵੇਂ ਜਿੱਥੇ ਲਾਉਣਾ। ਬੰਦੀ ਦੀ ਇੱਕ ਅਨਾਉਂਸਮੈਂਟ ਦਾ ਇਹ ਵਾਧਾ ਘਾਟਾ ਹੁੰਦਾ ਵੀ ਬੰਦੇ ਨੂੰ ਪਤਾ ਲੱਗ ਜਾਂਦਾ ਕਿ ਮੇਰੇ ਆ ਕਿੱਲਿਆਂ ਨੂੰ ਪਾਣੀ ਨਹੀਂ ਲੱਗਿਆ, ਮੈਂ ਉਹਨਾਂ ਨੂੰ ਲਾ ਲਾ। ਪਰ ਜਦੋਂ ਬੰਦੀ ਨਹੀਂ ਆਉਂਦੀ ਫਿਰ ਉਹ ਪਾਣੀ ਇੱਧਰ ਉੱਧਰ ਵੇਸਟ ਕਰ ਲੈਂਦਾ, ਤੇ ਜਦੋਂ ਬੰਦੀ ਆ ਜਾਂਦੀ ਉਦੋਂ ਬਿਨਾਂ ਦੱਸੇ ਸੋਚੇ ਸਮਝੇ ਮਤਲਬ ਉਦੋਂ ਦੋ ਦੋ ਤਿੰਨ ਤਿੰਨ ਵਾਰੀ ਅੱਗੇ ਬੰਦੀ ਵਧਾ ਕੇ ਛੱਡਣਾ ਉਹ ਗਲਤ ਹੈ।
ਤੇ ਜਿੱਧਰ ਉਧਰ ਜਿੱਥੇ ਰਾਜਸਥਾਨ ਫੀਡਰ ਹੈ, ਉਹ ਅਠਾਈ ਮਾਰਚ ਤੋਂ ਬੰਦ ਹੋਣ ਜਾ ਰਹੀ ਹੈ, ਤੇ ਜੇ ਉਹਦੇ ਨਾਲ ਸਰਹੰਦ ਫੀਡਰ ਨੂੰ, ਕਿਉਂਕਿ ਉਹਦੇ ਟੈਂਡਰਿੰਗ ਦਾ ਕੰਮ ਚੱਲ ਰਿਹਾ, ਜੇ ਮਾਰਚ ਦੇ ਵਿੱਚ ਸਰਹੰਦ ਦੀ ਬੰਦੀ ਆਉਂਦੀ ਹੈ ਤਾਂ ਲਗਭਗ ਆਪਣੀਆਂ ਨਹਿਰਾਂ ਵੀ ਬੰਦ ਹੋਣਗੀਆਂ, ਤਾਂ ਉਹਦਾ ਕਿਤੇ ਨਾ ਕਿਤੇ ਨੁਕਸਾਨ ਕੀ ਲੱਗਦਾ ਹੈਗਾ?
ਜੇ ਉਦੋਂ ਆਪਣੀਆਂ ਨਹਿਰਾਂ ਬੰਦ ਹੋਣਗੀਆਂ ਤਾਂ ਸਰਕਾਰ ਨੂੰ, ਜ਼ਿਮੀਂਦਾਰਾਂ ਨੂੰ ਚਾਹੀਦਾ ਵੀ ਕੁੰਡੇ ਤਾਲੇ ਲਾ ਕੇ ਚਾਬੀਆਂ ਦੇ ਦੇਣ ਸਰਕਾਰ ਨੂੰ, ਵੀ ਸਰਕਾਰ ਹੀ ਸੰਭਾਲੇ। ਇਹ ਇਹ ਦੇਖਿਆ ਜੇ ਗਾਵਾਂ ਦਾ ਕੀ ਹਾਲਾਤ ਹੈ, ਤੇ ਇਹ ਵੇਖੇ ਹੁਣ ਹਰ ਥਾਂ ਥਾਂ ਤੇ ਮਤਲਬ ਉਧਰ ਦੇਖੋ ਕਿੰਨੀਆਂ ਇਹ ਮੰਡੀ ਹੈ ਜਿਹੜੀ ਅਸੀਂ ਕਹਿੰਦੇ ਸੀ ਵੀ ਬੰਦ ਕਰਾਉਣੀ ਮੰਡੀ ਨੂੰ, ਇਹ ਇੱਥੇ ਕੋਈ ਰੂਲ ਰੈਗੂਲੇਸ਼ਨ ਹੈ ਹੀ ਨਹੀਂ, ਕੋਈ ਸਿਸਟਮੈਟਿਕਲੀ ਸਿਸਟਮ ਨਹੀਂ ਹੈ ਕਿ ਪ੍ਰੋਪਰ ਬੋਲੀ ਚੱਲੇ ਜਾਂ ਪ੍ਰੋਪਰ ਕੋਈ ਸਰਕਾਰੀ ਖਰੀਦ ਦੀ ਏਜੰਸੀਆਂ ਆਣ ਇੱਕ ਦੋ। ਸਰਕਾਰ ਨੂੰ ਚਾਹੀਦਾ ਕਿ ਇਹਨਾਂ ਕੰਮਾਂ ਵੱਲੇ ਧਿਆਨ ਦੇਵੇ ਤਾਂ ਜੋ ਕਿਸਾਨ ਐਵੇਂ ਨਾ ਮਰੇ ਲੁੱਟੀ ਕੇ ਨਾ।
ਉਹ ਆਪਾਂ ਬੰਦੀ ਤੇ ਸੀਗੇ ਜੀ ਮਾਰਚ ਵਾਲੀ ਬੰਦੀ ਉਹ ਉਹ
ਹਾਂ, ਮਾਰਚ ਵਾਲੀ ਮਾਰਚ ਵਾਲੀ ਬੰਦੀ ਜੇ ਸਰਹੰਦ ਫੀਡਰ ਬੰਦ ਹੋਊਗੀ, ਜੇ ਉਹਦੇ ਨਾਲ ਨਾਲ ਰਾਜਸਥਾਨ ਫੀਡਰ ਦੇ ਨਾਲ ਸਰਹੰਦ ਫੀਡਰ ਨੂੰ ਬੰਦ ਕੀਤਾ ਗਿਆ ਤਾਂ ਬਹੁਤ ਵੱਡਾ ਨੁਕਸਾਨ ਹੋਊਗਾ ਕਿਸਾਨਾਂ ਦਾ। ਹੁਣ ਜਿਵੇਂ ਸਾਡੇ ਲਾ ਲਓ, ਸਾਡੇ ਤਾਂ ਪਹਿਲੇ ਹੀ ਚਾਰ ਮਹੀਨੇ ਹੋ ਗਏ ਪਾਣੀ ਨਹੀਂ ਹੈ ਖੇਤ 'ਚ, ਖਾਲ ਕੁਦਰਤੀ ਬਹੁਤ ਬੁਰੇ ਹਾਲਾਤ ਸੀ, ਸਪੈਸ਼ਲ ਪਰਮਿਸ਼ਨ ਲੈ ਕੇ ਪਾਈਪਲਾਈਨ ਪਵਾਈ ਹੈ। ਅੱਜ ਚਾਰ ਮਹੀਨਿਆਂ ਬਾਅਦ ਪਾਣੀ ਆਊਗਾ ਤੇ ਜੇ ਇੱਕ ਇੱਕ ਪਾਣੀ ਲੱਗ ਕੇ ਤੇ ਫਿਰ ਮਹੀਨੇ ਦੀ ਬੰਦੀ ਆ ਜੇ ਤਾਂ ਫਿਰ ਰੋਟੀ ਦਾ ਮਤਲਬ ਮੁਸ਼ਕਲ ਹੀ ਹੈ ਖੇਤੀ 'ਚ।
ਠੀਕ ਹੈ ਬਾਈ, ਧੰਨਵਾਦ ਜੀ। ਤਾਂ ਇਹ ਬਾਈ ਅਜੇ ਵਧਵਾ ਭਾਰਤੀ ਕਿਸਾਨ ਯੂਨੀਅਨ ਸ਼ੇਰੇ ਪੰਜਾਬ ਦੇ ਕੌਮੀ ਸਪੋਕਸਪਰਸਨ ਸੀਗੇ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਮਾਰਚ ਦੇ ਵਿੱਚ ਜੇਕਰ ਬੰਦੀ ਹੁੰਦੀ ਹੈ ਸਰਹੰਦ ਦੀ ਤਾਂ ਬੜਾ ਵੱਡਾ ਨੁਕਸਾਨ ਹੈ ਜਿਹੜਾ ਕਿਸਾਨਾਂ ਦਾ ਹੋ ਜਾਣਾ, ਕਿਉਂਕਿ ਬਾਗਾਂ ਨੂੰ ਉਦੋਂ ਪਾਣੀ ਦੀ ਬਹੁਤ ਲੋੜ ਹੁੰਦੀ ਹੈ ਤੇ ਉਦੋਂ ਜੇ ਬੰਦ ਨਹਿਰਾਂ ਹੋ ਗਈਆਂ ਤਾਂ ਹਾਲਾਤ ਆ ਜਿਹੜੇ ਉਹ ਬੜੇ ਮਾੜੇ ਹੋ ਜਾਣਗੇ। ਤਾਂ ਅਬੋਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿੰਨੂ ਮੰਡੀ ਤੋਂ ਦਿਖਾ ਰਹੇ ਹਾਂ ਵੀ ਜਿਹੜਾ ਹਾਲਾਤ ਹੈ ਉਹ ਕੀ ਚੱਲ ਰਹੇ ਆ। ਅਬੋਹਰ ਕਿੰਨੂ ਮੰਡੀ ਦੇ ਵਿੱਚ ਬਜਰੰਗ ਭਾਦੂ ਵੀਰ, ਆਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿੰਨਾ ਮਾਲ ਹੈ ਜਿਹੜਾ ਮੰਡੀ 'ਚ ਆਇਆ ਹੋਇਆ, ਤੇ ਅੱਜ ਦੇ ਜਿਹੜੇ ਭਾਅ ਹੈ ਉਹ ਪੰਦਰਾਂ ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ 'ਚ ਵਿਕਿਆ। ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਅੱਠ ਨੌਂ ਰੁਪਏ ਤੋਂ ਲੈ ਕੇ ਕਿੰਨੂ ਹੈ ਜਿਹੜਾ ਉਹ ਐਵਰੇਜ ਭਾਅ ਜਿਹੜਾ ਦਸ ਗਿਆਰਾਂ ਰੁਪਏ ਰਿਹਾ, ਬਾਰਾਂ ਰੁਪਏ ਤੱਕ, ਤੇ ਸਭ ਤੋਂ ਉੱਚਾ ਜਿਹੜਾ ਕਿੰਨੂ ਹੈ ਉਹ ਪੰਦਰਾਂ ਰੁਪਏ ਮੰਡੀ ਦੇ ਵਿੱਚ ਵਿਕਿਆ। ਤਾਂ ਪਿਛਲੇ ਤਿੰਨ ਚਾਰ ਦਿਨਾਂ ਤੋਂ ਜਿਹੜਾ ਭਾਅ ਹੈ ਉਹ ਕਿਤੇ ਨਾ ਕਿਤੇ ਸਾਰਥਕ ਜਾਪ ਰਿਹਾ ਹੈ, ਕਿਉਂਕਿ ਕਿਸਾਨਾਂ ਨੂੰ ਇੱਕ ਉਮੀਦ ਸੀ ਕਿ ਦਸ ਰੁਪਏ ਤੋਂ ਥੱਲੇ ਜਦੋਂ ਅੱਠ ਸੱਤ ਅੱਠ ਰੁਪਏ ਕਿੰਨੂ ਵੇਚ ਕੇ ਜਾਂਦਾ ਸੀ ਤਾਂ ਕਿਸਾਨ ਨੂੰ ਐ ਲੱਗਦਾ ਸੀ ਵੀ ਬੜਾ ਭਾਅ ਘੱਟ ਮਿਲ ਰਿਹਾ। ਤਾਂ ਹੁਣ ਜਿਹੜਾ ਭਾਅ ਹੈ ਉਹ ਕਿਤੇ ਨਾ ਕਿਤੇ ਆਸ ਨਾਲ ਜਿਹੜਾ ਜੁੜਦਾ ਨਜ਼ਰ ਆ ਰਿਹਾ, ਕਿਉਂਕਿ ਚੌਦਾਂ ਪੰਦਰਾਂ ਰੁਪਏ ਜਦੋਂ ਕਿੰਨੂ ਹੈ ਉਹ ਮੰਡੀ ਦੇ ਵਿੱਚ ਵਿਕ ਰਿਹਾ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇੱਥੇ ਮਾਲ ਆ ਜਿਹੜਾ ਉਹ ਅੱਜ ਪੰਜ ਵਜੇ ਤੱਕ ਤਾਂ ਠੀਕ ਰੇਟ ਮਿਲੇ ਆ, ਪਰ ਜਿਹੜਾ ਹੁਣ ਜਾ ਕੇ ਖਰੀਦਦਾਰ ਹੈ ਮੰਡੀ ਦੇ ਵਿੱਚ ਉਹ ਨਹੀਂ ਹੈਗੇ, ਤਾਂ ਜਿਹਦੇ ਕਰਕੇ ਜਿਹੜਾ ਮਾਲ ਹੈ ਉਹ ਵਪਾਰੀ ਨੇ ਵੀ ਦੱਸਿਆ, ਆੜ੍ਹਤੀਆਂ ਨੇ ਵੀ ਦੱਸਿਆ ਵੀ ਕੱਲ੍ਹ ਨੂੰ ਵੇਚਿਆ ਜਾਊਗਾ। ਭਾਅ ਨੂੰ ਲੈ ਕੇ ਜਿਹੜਾ ਇੱਕ ਕਿਸਾਨਾਂ ਨੂੰ ਲੱਗਦਾ ਸੀ ਕਿ ਭਾਅ ਜਿਹੜਾ ਵਧੇ ਉਹ, ਕਿਉਂਕਿ ਅਸੀਂ ਤਾਂ ਇਹੀ ਜਿਹੜੀ ਕਾਮਨਾ ਕਰਦੇ ਹਾਂ ਕਿਸਾਨ ਆ ਜਿਹੜੇ ਕਿਸਾਨੀ ਹੈ ਉਹ ਖੁਸ਼ਹਾਲ ਹੋਣੀ ਬਹੁਤ ਜ਼ਰੂਰੀ ਹੈ, ਤਾਂ ਇਸ ਲਈ ਰੇਟ ਆ ਜਿਹੜੇ ਉਹਨਾਂ ਨੂੰ ਕਿਸਾਨਾਂ ਨੂੰ ਮਿਲਣੇ ਵੀ ਚਾਹੀਦੇ ਆ। ਅਜਿਹੇ ਪ੍ਰਬੰਧ ਆ ਜਿਹੜੇ ਉਹ ਸਰਕਾਰਾਂ ਨੂੰ ਕਰਨੇ ਚਾਹੀਦੇ ਆ ਕਿ ਫਸਲਾਂ ਦੇ ਭਾਅ ਜਿਹੜੇ ਉਹ ਪੂਰੇ ਕਿਸਾਨਾਂ ਨੂੰ ਮਿਲਣ। ਤਾਂ ਅਬੋਹਰ ਤੋਂ ਮੰਡੀ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ, ਹਰ ਰੋਜ਼ ਬੋਲੀ ਆ ਜਿਹੜੀ ਤੁਹਾਨੂੰ ਵਿਖਾਉਣੇ ਆ ਕਿ ਬੋਲੀ ਮੰਡੀ 'ਚ ਜਿਹੜਾ ਕਿੰਨੂ ਕੀ ਭਾਅ ਵਿਕਦਾ ਹੈ। ਤਾਂ ਅੱਜ ਦੀਆਂ ਜਿਹੜੀਆਂ ਨਿਸ਼ਾਂਤ ਬਿਸ਼ਨੋਈ ਜੀ ਕਹਿ ਰਹੇ ਆ ਕਿ ਹੁਣ ਕਿੰਨੂ ਆ ਜਿਹੜਾ ਉਹ ਥੱਲੇ ਵੀ ਡਿੱਗ ਰਿਹਾ। ਮਦਨ ਲਾਲ ਜੀ ਆ ਜਿਹੜੇ, ਹਰਪ੍ਰੀਤ ਜੀ, ਬਜਰੰਗ ਭਾਦੂ ਵੀਰ, ਕੜਵਾਸਰਾ ਸਾਹਿਬ, ਸਾਰਿਆਂ ਦਾ ਧੰਨਵਾਦ ਕਰਦੇ ਆ ਜਿਹੜੇ ਵੀ ਵੀਰ ਜੁੜ ਰਹੇ ਆ, ਕਮੈਂਟ ਕਰ ਰਹੇ ਆ ਜਾਂ ਵੀਡੀਓ ਸ਼ੇਅਰ ਕਰਦੇ ਆ। ਓਮ ਪ੍ਰਕਾਸ਼ ਜੀ। ਤਾਂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਬੋਹਰ ਮੰਡੀ ਦੇ ਵਿੱਚ ਹਾਲਾਤ ਆ ਜਿਹੜੇ ਤੁਹਾਨੂੰ ਦਿਖਾ ਰਹੇ ਆ। ਮੰਡੀ 'ਚ ਕਿੰਨੂ ਹੈ ਜਿਹੜਾ ਉਹ ਪੰਦਰਾਂ ਰੁਪਏ, ਸਾਢੇ ਚੌਦਾਂ ਪੰਦਰਾਂ ਰੁਪਏ ਅੱਜ ਵਿਕਿਆ ਹੈ, ਤੇ ਐਵਰੇਜ ਭਾਅ ਜਿਹੜਾ ਉਹ ਦਸ ਰੁਪਏ, ਜ਼ਿਆਦਾ ਕਿੰਨੂ ਹੈ ਜਿਹੜਾ ਉਹ ਦਸ ਰੁਪਏ ਗਿਆਰਾਂ ਰੁਪਏ ਮੰਡੀ ਦੇ ਵਿੱਚ ਵਿਕਿਆ। ਤੇ ਜਿਹੜਾ ਸਭ ਤੋਂ ਵਧੀਆ ਵਾਲਾ ਕੁਝ ਮਾਲ ਕੁਝ ਲੋਟ ਹੁੰਦੇ ਆ ਜਿਵੇਂ, ਤਾਂ ਉਹ ਜਿਹੜਾ ਸਾਢੇ ਚੌਦਾਂ ਪੰਦਰਾਂ ਰੁਪਏ ਵਿਕਿਆ। ਲਾਈਵ ਤੁਹਾਨੂੰ ਦਿਖਾ ਰਹੇ ਆ ਮੰਡੀ। ਤਾਂ ਜੇਕਰ ਬੰਦੀ ਨੂੰ ਲੈ ਕੇ ਤੁਸੀਂ ਕੋਈ ਅਪਡੇਟ ਜਿਹੜੀ ਵੇਖਣੀ ਹੋਵੇ ਤਾਂ ਆਪਣੇ ਵੀਡੀਓ ਅੱਜ ਪਾਈ ਹੈ ਕਿ ਪਾਣੀ ਆ ਜਿਹੜਾ ਨਹਿਰਾਂ ਦੇ ਵਿੱਚ ਕਦੋਂ ਆਊਗਾ, ਉਹ ਜਿਹੜਾ ਤੁਸੀਂ ਵੀਡੀਓ ਹੈ ਉਹ ਦੂਜੀ ਵੀਡੀਓ ਵੀ ਆਪਣੀ ਵੇਖ ਸਕਦੇ ਹੋ। ਤਾਂ ਜਿੰਨੇ ਵੀ ਵੀਰ ਜੁੜੇ ਆ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰੋ ਕਿ ਤੁਹਾਡੇ ਪਿੰਡਾਂ ਦੇ ਵਿੱਚ ਜਿਹੜੇ ਸੌਦੇ ਆ ਉਹ ਕੀ ਭਾਅ ਹੋ ਰਹੇ ਆ, ਪਿੰਡਾਂ ਦੇ ਵਿੱਚ ਜਿਹੜੇ ਸੌਦੇ ਆ ਉਹ ਕੀ ਰੇਟ ਹੋ ਰਹੇ ਆ। ਕਮੈਂਟ ਕਰਕੇ ਜਾਣਕਾਰੀ ਹੈ ਜਿਹੜੀ ਉਹ ਜ਼ਰੂਰ ਸਾਂਝੀ ਕਰੋ। ਬੋਲਣਾ ਕੁਛ?
नासिक से आया हूँ।
कहाँ से?
लासलगांव, नासिक।
ਨਾਸਿਕ ਵਾਲੇ ਵੀਰ ਸਾਡੇ ਆਏ ਹੋਏ ਆ ਮਾਲ ਲੈ ਕੇ। ਮਾਲ ਲੈ ਕੇ ਜਾ ਰਹੇ ਹੋ?
माल लेके जा रहे हैं इधर।
ਅੱਛਾ, ਕਿੰਨਾ ਕੁ ਲੈ ਜਾਂਦੇ ਹੋ?
बारह टन।
ਬਾਰਾਂ ਟਨ?
बारह।
अच्छा, क्या रेट चल रहा है?
यहाँ पर आठ रुपए से दस रुपए तक है।
उधर?
उधर है चालू है बीस रुपए तक।
ਤੇ ਇਧਰ ਮੰਡੀ ਸੇ ਲੈ ਰਹੇ ਹੋ ਕਿ ਬਾਗ ਬੂਗ ਲਈ ਹੈ?
नहीं नहीं, बगीचे नहीं लेते हम, मंडी से ही लेते हैं।
ਹਾਲੇ ਤੱਕ ਮੰਡੀ ਤੋਂ ਲੈਣੇ? ਬਾਗ ਬੂਗ ਲਓ ਹੁਣ ਤਾਂ।
नहीं नहीं, बगीचे में अपने आज नहीं जमता ना।
ਕਿਵੇਂ? ਅੱਛਾ।
हाँ, अपन बाहर गाँव के रहते, नहीं जमता।
ਆ ਇੱਕ ਨੇ ਕਮੈਂਟ ਕੀਤਾ ਕਰ ਕਰਨਾਲ ਮੰਡੀ 'ਚ ਅਠਾਰਾਂ ਤੋਂ ਵੀਹ ਰੁਪਏ ਵਿਕ ਰਿਹਾ। ਤਾਂ ਨਾਸਿਕ ਤੋਂ ਬਾਈ ਹੋਰੀ ਆਏ ਹੋਏ ਆ, ਕਿੰਨੂ ਇੱਥੋਂ ਲੈ ਕੇ ਜਾਂਦੇ ਆ ਮੰਡੀ ਚੋਂ, ਹਰ ਰੋਜ਼ ਜਿਹੜੀਆਂ ਗੱਡੀ ਆ ਉਹ ਭੇਜਦੇ ਆ। ਤਾਂ ਦੂਰ ਦੂਰ ਤੱਕ ਜਿਹੜਾ ਪੰਜਾਬ ਦਾ ਕਿੰਨੂ ਹੈ ਉਹ ਜਾ ਰਿਹਾ ਹੈ। ਅਬੋਹਰ ਦਾ ਜਿਹੜਾ ਕਿੰਨੂ ਹੈ, ਅਬੋਹਰ ਦੇ ਕਿੰਨੂ ਦੀ ਜਿਹੜੀ ਪਛਾਣ ਹੈ ਉਹ ਦੂਰ ਦੂਰ ਤੱਕ ਹੈਗੀ ਹੈ। ਤੁਸੀਂ ਵੇਖ ਸਕਦੇ ਹੋ ਕਿ ਭਾਅ ਜਿਹੜਾ ਇੱਥੇ ਬਣਦਾ ਉਹੀ ਭਾਅ ਦੂਜੀਆਂ ਮੰਡੀਆਂ ਦੇ ਵਿੱਚ ਚੱਲਦਾ ਹੈ। ਲਾਈਵ ਤੁਹਾਨੂੰ ਦਿਖਾ ਰਹੇ ਹਾਂ ਅੱਜ ਦੇ ਜਿਹੜੇ ਭਾਅ ਉਹ ਕੀ ਰਹੇ ਆ। ਤਾਂ ਵਧੀਆ ਕਿੰਨੂ ਆ ਜਿਹੜਾ ਉਹ ਮੰਡੀ ਦੇ ਵਿੱਚ ਚਮਕਦਾਰ ਕਿੰਨੂ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਪੂਰਾ ਚਮਕਦਾਰ ਕਿੰਨੂ ਵੀ ਆਇਆ ਹੋਇਆ। ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਵੀ ਤੁਹਾਨੂੰ ਮੰਡੀ ਲਾਈਵ ਦਿਖਾਇਆ ਕਰੀਏ, ਤਾਂ ਉਹ ਲਗਾਤਾਰ ਸਾਡੀ ਕੋਸ਼ਿਸ਼ ਰਹਿੰਦੀ ਹੈ ਤੇ ਉਹ ਅਸੀਂ ਕੋਸ਼ਿਸ਼ ਨੂੰ ਕਰ ਵੀ ਰਹੇ ਹਾਂ। ਤਾਂ ਜਿਹੜਾ ਵੀ ਵੀਰ ਜੁੜੇ ਉਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਜਿਹੜਾ ਵੀਡੀਓ ਹੈ ਆਪਣੀ ਉਹ ਪਹੁੰਚ ਸਕੇ। ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ ਦੇ ਜਿਹੜੇ ਭਾਅ ਦੀ ਗੱਲ ਕਰੀਏ ਤਾਂ ਅੱਜ ਦਾ ਜਿਹੜਾ ਭਾਅ ਹੈ ਉਹ ਪੰਦਰਾਂ ਰੁਪਏ ਕਿਲੋ ਹੈ, ਕਿੰਨੂ ਆ ਜਿਹੜਾ ਉਹ ਮੰਡੀ ਦੇ ਵਿੱਚ ਵਿਕਿਆ। ਵਧੀਆ ਕੁਆਲਿਟੀ ਦਾ ਕਿੰਨੂ ਆ ਜਿਹੜਾ ਅੱਜ ਉਹ ਪੰਦਰਾਂ ਰੁਪਏ ਵਿਕਿਆ ਵੀਰੋ। ਤਾਂ ਲਾਈਵ ਜੁੜੇ ਹੋਏ ਹੋ ਤੁਸੀਂ ਦਾ ਪੋਸਟ ਮੇਲ ਚੈਨਲ ਦੇ ਨਾਲ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਫੋਲੋ ਨਹੀਂ ਕੀਤਾ ਉਹ ਫੇਸਬੁੱਕ ਤੇ ਫੋਲੋ ਜ਼ਰੂਰ ਕਰ ਲਓ ਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਜਿਹੜੀ ਅਪਡੇਟ ਹੈ ਤੁਹਾਡੇ ਤੱਕ ਹਰ ਰੋਜ਼ ਆਪਾਂ ਲੈ ਕੇ ਆਉਣੇ ਆ ਉਹ ਪਹੁੰਚਦੀ ਰਵੇ। ਦੂਰ ਦੂਰ ਤੱਕ ਦੇ ਵਪਾਰੀ ਆ ਜਿਹੜੇ ਉਹ ਕਿੰਨੂ ਲੈਣ ਅਬੋਹਰ ਮੰਡੀ ਦੇ ਵਿੱਚ ਆਉਂਦੇ ਆ ਤੇ ਕਿੰਨੂ ਦੀ ਜਿਹੜੀ ਆਮਦ ਹੈ ਉਹ ਲਗਾਤਾਰ ਜਾਰੀ ਹੈ। ਪਿਛਲੇ ਦੋ ਤਿੰਨ ਦਿਨਾਂ ਤੋਂ ਭਾਅ ਦੇ ਵਿੱਚ ਵੀ ਜਿਹੜੀ ਤੇਜ਼ੀ ਹੈ ਉਹ ਵੇਖਣ ਨੂੰ ਮਿਲੀ ਹੈ, ਕਿਉਂਕਿ ਪਹਿਲਾਂ ਜਿੱਥੇ ਭਾਅ ਬੜਾ ਘੱਟ ਰਿਹਾ ਰਿਹਾ ਸੀ। ਭੂਪ ਜੀ ਦੱਸ ਰਹੇ ਰੋਪੜ ਦੇ ਵਿੱਚ ਅਠਾਰਾਂ ਰੁਪਏ ਵਿਕ ਰਿਹਾ। ਜਗਦੀਸ਼ ਕੁਮਾਰ ਜੀ ਕਹਿੰਦੇ ਵੀਹ ਤੋਂ ਵੱਧ ਰੇਟ ਹੋਣਾ ਚਾਹੀਦਾ ਹੈ। ਹੰਸਰਾਜ ਜੀ ਜੈ ਸ਼੍ਰੀ ਕ੍ਰਿਸ਼ਨਾ, ਗੁੱਡ ਜੌਬ ਬਾਈ ਜੀ। ਓਮ ਪ੍ਰਕਾਸ਼ ਧੰਨਵਾਦ ਬਾਈ। ਤਾਂ ਪ੍ਰਵੀਨ ਬਿਸ਼ਨੋਈ ਕਹਿੰਦੇ ਕਿੰਨੂ ਚਾਲੀ ਪਰਸੈਂਟ ਦਾ ਥੱਲੇ ਡਿੱਗ ਪਿਆ। ਤਾਂ ਰੇਟ ਨੂੰ ਲੈ ਕੇ ਵਿਜੇ ਚੌਧਰੀ ਜੀ ਧੰਨਵਾਦ ਬਾਈ ਜੀ। ਰੇਟ ਨੂੰ ਲੈ ਕੇ ਜਿਹੜੀ ਇੱਕ ਕਿਸਾਨਾਂ ਨੂੰ ਉਮੀਦ ਹੈਗੀ ਹੈ ਕਿ ਫਰਵਰੀ ਦੇ ਵਿੱਚ ਵਧੂਗਾ, ਉਹ ਦੇਖੋ ਹੁਣ ਕੀ ਭਾਅ ਜਿਹੜਾ ਉਹ ਰੇਟ ਰਹਿੰਦਾ। ਤਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ ਆਪਾਂ ਵੀਰੋ। ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਜਿਹੜਾ ਜਿਹੜਾ ਵੀ ਵੀਰ ਜੁੜੇ, ਤਾਂ ਜੋ ਜਿਹੜੀ ਅਪਡੇਟ ਹੈ ਉਹ ਪਹੁੰਚਦੀ ਰਵੇ ਵੀਰਾਂ ਤੱਕ, ਆਪਣੇ ਦੂਜਿਆਂ ਤੱਕ ਵੀ ਪਹੁੰਚ ਜੇ। ਤਾਂ ਜਿੰਨੇ ਵੀ ਵੀਰ ਜੁੜੇ ਆ ਉਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਨਾ ਚਾਹੁੰਦੇ ਆ।
ਕਿ ਜਿਹੜੀ ਤੁਸੀਂ ਵੀਡੀਓ ਨੂੰ ਹਰ ਰੋਜ਼ ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਸਪੋਰਟ ਕਰਦੇ ਹੋ ਚੈਨਲ ਨੂੰ, ਕਿਉਂਕਿ ਜਿਹੜਾ ਚੈਨਲ ਹੈ ਆਪਣਾ ਉਹ ਤੁਹਾਡੀ ਸਪੋਰਟ ਨਾਲ ਹੀ ਵੀਰੋ ਚੱਲਣਾ ਹੈ, ਤੇ ਸਪੋਰਟ ਜ਼ਰੂਰ ਕਰੋ। ਤੇ ਇੱਕ ਮੈਂ ਜਿਹੜੀ ਬੇਨਤੀ ਕਰਨਾ ਚਾਹਣਾ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਮਸ਼ਹੂਰੀ ਹੈ ਉਹ ਤੁਸੀਂ ਆਪਦੀ ਜੇ ਕਰਨੀ ਆ ਤਾਂ ਉਹ ਸਾਡੇ ਰਾਹੀਂ ਵੀ ਕਰ ਸਕਦੇ ਹੋ, ਕਿਉਂਕਿ ਅਸੀਂ ਜਿਹੜੇ ਆਪਾਂ ਕਹਿ ਲਈਏ ਵੀ ਵਹਿਮ ਭਰਮ ਫੈਲਾਉਣ ਵਾਲੇ ਐਡਵਰਟਾਈਜ਼ਮੈਂਟ ਹੈ ਉਹ ਆਪਾਂ ਜਿਹੜੇ ਨਹੀਂ ਪ੍ਰਕਾਸ਼ਿਤ ਕਰਦੇ। ਤਾਂ ਇਸ ਕਰਕੇ ਆਪਾਂ ਜਿਹੜਾ ਕੋਈ ਵੀ ਵੀਰ ਆਪਣੇ ਸੱਜਣ ਮਿੱਤਰ ਦੀ ਕਿਸੇ ਦੀ ਐਡਵਰਟਾਈਜ਼ਮੈਂਟ ਕਰਾਉਣਾ ਚਾਹੁੰਦਾ ਤਾਂ ਸਪੋਰਟ ਜ਼ਰੂਰ ਕਰੋ। ਤੁਹਾਡੇ ਸਪੋਰਟ ਦੀ ਜਿਹੜੀ ਲੋੜ ਉਹ ਹੈਗੀ ਹੈ ਸਾਨੂੰ। ਤਾਂ ਵਿਜੇ ਚੌਧਰੀ ਜੀ, ਧੰਨਵਾਦ ਬਾਈ ਜੀ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਗਜੀਤ ਧਾਲੀਵਾਲ ਸਾਹਿਬ ਸਾਡੇ ਅੱਚਾ ਡਿੱਕੀ ਤੋਂ, ਉਹ ਵੀ ਜੁੜੇ ਹੋਏ ਆ। ਤਾਂ
ਮੰਡੀ ਦਾ ਬੁਰਾ ਹਾਲ ਹੋ ਗਿਆ ਅੱਜ।
ਹੁਣੇ ਹੁਣੇ ਇੱਕ ਜਿਹੜੀ ਅਪਡੇਟ ਆਈ ਹੈ ਕਿ ਮਿਡ ਡੇ ਮੀਲ ਦੇ ਵਿੱਚ ਕਿੰਨੂ ਦਿੱਤਾ ਜਾ ਸਕਦਾ। ਇਸ ਸੰਬੰਧ ਦੇ ਵਿੱਚ ਜਿਹੜੀ ਚਰਚਾ ਹੈ ਉਹ ਜ਼ੋਰਾਂ ਤੇ ਚੱਲ ਰਹੀ ਹੈ। ਮਿਡ ਡੇ ਮੀਲ ਦੇ ਵਿੱਚ ਜੇਕਰ ਕਿੰਨੂ ਦਿੱਤਾ ਜਾਂਦਾ ਤਾਂ ਉਹਦਾ ਕਿਤੇ ਨਾ ਕਿਤੇ ਅਬੋਹਰ ਵਾਲੇ ਕਿਸਾਨਾਂ ਨੂੰ ਫਾਇਦਾ ਮਿਲਣਾ ਹੈ। ਤਾਂ ਭਾਅ ਜਿਹੜਾ ਕਿਸਾਨਾਂ ਨੂੰ ਵਧੀਆ ਮਿਲੇ ਕਿੰਨੂ ਦਾ ਜਿਹੜਾ ਉਹ ਬੜਾ ਜ਼ਰੂਰੀ ਹੈ, ਕਿਉਂਕਿ ਫਸਲੀ ਵਿਭਿੰਨਤਾ ਦੀ ਜਦੋਂ ਗੱਲ ਆਉਂਦੀ ਹੈ ਤਾਂ ਫਸਲੀ ਵਿਭਿੰਨਤਾ ਜਿਹੜੀ ਉਹ ਕਿੰਨੂ ਵਾਲੇ ਬਾਗਬਾਨ ਆ ਜਿਹੜੇ ਉਹੀ ਸਾਂਭੀ ਬੈਠੇ ਆ, ਤੇ ਇਸ ਲਈ ਜ਼ਰੂਰੀ ਹੈ ਕਿ ਫਸਲੀ ਵਿਭਿੰਨਤਾ ਨੂੰ ਜਿਹੜਾ ਸਾਂਭਣ ਵਾਲੇ ਕਿੰਨੂ ਬਾਗਬਾਨਾਂ ਨੂੰ ਕਿੰਨੂ ਦਾ ਭਾਅ ਵੀ ਮਿਲੇ, ਨਹੀਂ ਤਾਂ ਹਾਲਾਤ ਆ ਜਿਹੜੇ ਉਹ ਮਾੜੇ ਹੋ ਸਕਦੇ ਆ। ਇਸ ਲਈ ਕਿੰਨੂ ਦੇ ਭਾਅ ਕਿਸਾਨਾਂ ਨੂੰ ਪੂਰੇ ਮਿਲਣੇ ਜਾਂ ਸਹੀ ਮਿਲਣੇ ਬਹੁਤ ਜ਼ਰੂਰੀ ਆ ਵੀਰੋ। ਤਾਂ ਲਾਈਵ ਬਲਦੇਵ ਸਿੰਘ ਜੀ ਜੁੜੇ ਆ, ਸੁਖਜਿੰਦਰ ਜੀ ਜੁੜੇ ਹੋਏ ਆ, ਧੰਨਵਾਦ ਕਰਦੇ ਆ ਉਹਨਾਂ ਦਾ। ਤਾਂ ਅਬੋਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਰਾਜਪ੍ਰੀਤ ਵੀਰ ਸਾਡੇ। ਬਿਲਕੁਲ ਬਾਈ ਜੀ, ਪੰਜਾਬ ਐਗਰੋ ਦੀ ਜਿਹੜੀ ਕੀ ਸਕੀਮ ਹੈ ਉਹ ਸਾਰੀ ਜਾਣਕਾਰੀ ਕੱਲ੍ਹ ਨੂੰ ਕੋਸ਼ਿਸ਼ ਕਰਾਂਗੇ ਉਹਦੇ ਤੇ ਵੀਡੀਓ ਕਰਕੇ ਵੀ ਉਹ ਇੱਕ ਤਾਂ ਜਿਹੜੀ ਪੰਜਾਬ ਐਗਰੋ ਦੀ ਫੈਕਟਰੀ ਦਾ ਕੀ ਸਟੇਟਸ ਹੈ, ਉਹਦਾ ਕਿਸਾਨਾਂ ਨੂੰ ਕਿੰਨਾ ਕੁ ਲਾਭ ਹੋਣਾ, ਕੀ ਹੋਣਾ, ਉਹ ਜਾਣਕਾਰੀ ਲਵਾਂਗੇ। ਇੱਕ ਦੂਜਾ ਉਹਨਾਂ ਦੀ ਜਿਹੜੀ ਖਰੀਦ ਕੋਈ ਕਿੰਨੂ ਦੀ ਕਰ ਰਹੇ ਆ ਤਾਂ ਕਿੱਥੇ ਕਰ ਰਹੇ ਆ, ਕਿੱਦਾਂ ਦਾ ਬਾਗ ਲੈ ਰਹੇ ਆ। ਬਿਲਕੁਲ ਬਾਈ ਜੀ, ਸੁਝਾਅ ਤੁਹਾਡਾ ਵਧੀਆ, ਜਾਣਕਾਰੀ ਦੇਵਾਂਗੇ ਵੀ ਕੱਲ੍ਹ। ਤਾਂ ਗੁਰਪ੍ਰੀਤ ਜੀ ਜੁੜੇ ਆ, ਬਹਾਦਰ ਰਾਮ ਜੀ ਜੁੜੇ ਆ, ਅਸ਼ੋਕ ਕੁਮਾਰ ਜੀ ਜੁੜੇ ਆ, ਮਨੋਹਰ ਸਿੰਗਲਾ ਜੀ, ਤਾਂ ਜਿਹੜੇ ਜਿਹੜੇ ਵੀਰ ਦਲੀਪ ਕੁਮਾਰ ਜੀ, ਇਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਜਿਹੜੇ ਵੀ ਵੀਰ ਜੁੜੇ ਆ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅੱਜ ਦਾ ਜਿਹੜਾ ਭਾਅ ਹੈ ਉਹ ਪੰਦਰਾਂ ਰੁਪਏ ਸਿਰਾ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਵਿਕਿਆ, ਵਧੀਆ ਕੁਆਲਿਟੀ ਵਾਲਾ, ਤੇ ਆਮ ਜਿਹੜਾ ਕਿੰਨੂ ਆ ਦਸ ਰੁਪਏ ਤੋਂ ਬਾਰਾਂ ਰੁਪਏ ਤੱਕ ਰਿਹਾ, ਨੌ ਤੋਂ ਦਸ, ਗਿਆਰਾਂ ਬਾਰਾਂ ਤੱਕ ਜਿਹੜਾ ਉਹਦੇ ਭਾਅ ਜਿਹੜੇ ਵੱਖ-ਵੱਖ ਰਹੇ ਆ ਕੁਆਲਿਟੀ ਦੇ ਹਿਸਾਬ ਨਾਲ। ਤਾਂ ਕੇਰ ਨੂੰ ਲੈ ਕੇ ਤਾਂ ਪਿਛਲੇ ਦਿਨੀ ਇੱਕ ਮਸਰੌਲਾ ਵੀ ਪਿਆ ਸੀ ਵੀ ਕੇਰ ਹੈ ਜਿਹੜੀ ਮੰਡੀ ਦੇ ਵਿੱਚ ਉਹ ਗੌਤਮ ਸੇਤੀਆ ਵੀਰ, ਗੁਰਵਿੰਦਰ ਜੀ, ਕੌਸ਼ਲ ਕੁਮਾਰ ਜੀ, ਸੁਖਦੇਵ ਸਿੰਘ ਜੀ, ਉਸ ਨੂੰ ਲੈ ਕੇ ਇੱਕ ਰੌਲਾ ਇਹ ਪਿਆ ਸੀਗਾ ਕਿ ਮੰਡੀ ਦੇ ਵਿੱਚ ਕੇਰ ਨਾ ਵੇਚੀ ਜਾਵੇ, ਕਿਉਂਕਿ ਕੇਰ ਨਾਲ ਜਿਹੜਾ ਰੇਟ ਹੈ ਨੁਕਸਾਨ ਹੁੰਦਾ। ਤਾਂ ਕਿਸਾਨਾਂ ਨੂੰ ਵੀ ਇਹੀ ਅਪੀਲ ਹੈ ਕਿ ਕੇਰ ਹੈ ਜਿਹੜੀ ਮੰਡੀ 'ਚ ਨਾ ਲਿਆਂਦੀ ਜਾਵੇ। ਜਗਦੀਸ਼ ਜੀ ਜੁੜੇ ਆ, ਇਹਨਾਂ ਦਾ ਧੰਨਵਾਦ ਕਰਦੇ ਆ। ਕੁਲਦੀਪ ਧਾਲੀਵਾਲ ਸਾਹਿਬ ਅੱਚਾ ਡਿੱਕੀ ਤੋਂ ਸਾਡੇ ਵੀਰ ਜੁੜੇ ਆ, ਇਹਨਾਂ ਦਾ ਧੰਨਵਾਦ। ਤਾਂ ਜਿਹੜੇ ਜਿਹੜੇ ਵੀ ਵੀਰਾਂ ਤੱਕ, ਕਿਉਂਕਿ ਆਪਣਾ ਜਿਹੜਾ ਮਕਸਦ ਹੈ ਉਹ ਵੀਡੀਓ ਦਾ ਹਰ ਰੋਜ਼ ਦਾ ਇਹੀ ਹੈ ਕਿ ਤੁਹਾਡੇ ਤੱਕ ਰੇਟ ਲੈ ਕੇ ਆਈਏ, ਤੁਹਾਨੂੰ ਪਤਾ ਲੱਗ ਜੇ ਵੀਰੋ, ਕਿਉਂਕਿ ਬਾਗਬਾਨਾਂ ਨੇ ਆਪਦੇ ਬਾਗ ਹੈ ਜਿਹੜੇ ਵੀਰਾਂ ਨੇ ਵੇਚਣੇ ਆ ਤੇ ਮੰਡੀ ਦਾ ਜਿਹੜਾ ਇੱਕ ਪਤਾ ਲੱਗਦਾ ਰਹਿੰਦਾ ਕਿ ਰੇਟ ਜਿਹੜਾ ਕੀ ਚੱਲ ਰਿਹਾ, ਤਾਂ ਉਸੇ ਹਿਸਾਬ ਨਾਲ ਜਿਹੜੇ ਕੋਈ ਸੌਦੇ ਆ ਵੀਰਾਂ ਨੇ ਕਰਨੇ ਹੁੰਦੇ ਆ ਆਪਦੇ ਕਿਸਾਨਾਂ ਨੇ। ਕਿਉਂਕਿ ਹਮੇਸ਼ਾ ਮੈਂ ਗੱਲ ਕਰਦਾ ਹੁੰਦਾ ਕਿ ਕਿਸਾਨੀ ਖੁਸ਼ਹਾਲ ਹੋਣੀ ਬਹੁਤ ਜ਼ਰੂਰੀ ਹੈ। ਕਿਸਾਨੀ ਖੁਸ਼ਹਾਲ ਹੈ ਤਾਂ ਸਾਰਾ ਤਾਣਾ ਬਾਣਾ ਖੁਸ਼ਹਾਲ ਹੈ, ਤੇ ਜੇ ਕਿਸਾਨੀ ਰੁਲ ਗਈ ਤਾਂ ਫਿਰ ਦੂਜੇ ਸਾਰੇ ਰੁਲ ਜਾਣੇ ਆ, ਵਪਾਰੀ ਹੋਣ ਭਾਵੇਂ ਦੁਕਾਨਦਾਰ ਹੋਣ, ਸਾਰਿਆਂ ਨੇ ਰੁਲ ਜਾਣਾ। ਤਾਂ ਸਰਕਾਰਾਂ ਨੂੰ ਚਾਹੀਦਾ ਕਿਸਾਨੀ ਨੂੰ ਬਚਾ ਕੇ ਰੱਖਣ ਲਈ, ਕਿਸਾਨੀ ਦੀ ਖੁਸ਼ਹਾਲੀ ਲਈ ਉਹ ਕੰਮ ਕਰੇ। ਫਸਲਾਂ ਦੇ ਭਾਅ ਖਾਸ ਤੌਰ ਤੇ ਜਿਹੜੇ ਉਹ ਜ਼ਰੂਰ। ਉਧਰ ਤੇਰਾਂ ਫਰਵਰੀ ਨੂੰ ਜਿਹੜੇ ਕਿਸਾਨ ਜਥੇਬੰਦੀਆਂ ਉਹ ਦਿੱਲੀ ਦੁਬਾਰਾ ਜਿਹੜਾ ਮੋਰਚਾ ਲਾਉਣ ਜਾ ਰਹੀਆਂ, ਉਹਦੀਆਂ ਵੀ ਜਿਹੜੀਆਂ ਤਿਆਰੀਆਂ ਕਿਸਾਨਾਂ ਵੱਲੋਂ ਕੀਤੀਆਂ ਜਾ ਰਹੀਆਂ, ਜਿਹਦੇ ਵਿੱਚ ਪਿੰਡ-ਪਿੰਡ ਜਾ ਕੇ ਹੋਕੇ ਲੋਕਾਂ ਨੂੰ, ਕਿਸਾਨਾਂ ਨੂੰ ਮਾਰੇ ਜਾ ਰਹੇ ਆ ਵੀ ਆਜੋ ਚੱਲੀਏ ਦਿੱਲੀ ਦੀਆਂ ਬਰੂਹਾਂ ਤੇ ਦੁਬਾਰਾ ਜਿਹੜਾ ਮੋਰਚਾ ਲਾਉਣ ਵਾਸਤੇ। ਮੰਗਾਂ ਉਹਦੇ ਚ ਐਮ ਐਸ ਪੀ ਦਾ ਭਾਅ ਜਿਹੜਾ ਉਹ ਹੈ ਜਾਂ ਕਰਜ਼ਾ ਮੁਕਤੀ ਦੀਆਂ ਮੰਗਾਂ ਉਹਦੇ ਵਿੱਚ, ਉਹਨੂੰ ਲੈ ਕੇ ਜਿਹੜਾ ਉਹ ਮੋਰਚਾ ਜਾ ਰਿਹਾ। ਤਾਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਵੀਰੋ। ਅੱਜ ਦੇ ਜਿਹੜੇ ਭਾਅ ਹੈ ਉਹ ਪੰਦਰਾਂ ਰੁਪਏ ਤੱਕ ਕਿੰਨੂ ਹੈ ਜਿਹੜਾ ਅਬੋਹਰ ਮੰਡੀ ਦੇ ਵਿੱਚ ਵਧੀਆ ਕੁਆਲਿਟੀ ਦਾ ਵਿਕਿਆ। ਤਾਂ ਅੱਜ ਦੀ ਵੀਡੀਓ ਹੈ ਜਿਹੜੀ ਉਹ ਆਪਾਂ ਸਮਾਪਤ ਕਰਦੇ ਹਾਂ। ਤਾਂ ਜਿੰਨੇ ਵੀ ਵੀਰ ਜੁੜੇ ਆ ਉਹਨਾਂ ਸਾਰੇ ਵੀਰਾਂ ਦਾ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਸਪੋਰਟ ਕਰੋ ਆਪਣੇ ਚੈਨਲ ਨੂੰ ਵੀਰੋ, ਕਿਉਂਕਿ ਤੁਹਾਡੀ ਸਪੋਰਟ ਦੀ ਜਿਹੜੀ ਉਹ ਜ਼ਰੂਰਤ ਹੈ। ਸਰਪੰਚ ਸਾਹਿਬ ਨਹੀਂ ਬਾਈ ਲੇਟ ਨਹੀਂ ਹੋ ਗਏ ਸੀ ਵੀ, ਜਿਵੇਂ ਥੋੜਾ ਜਿਹਾ ਵੱਖ-ਵੱਖ ਟਾਈਮ ਦੇ ਹਿਸਾਬ ਨਾਲ ਆ ਜਾਈਦਾ ਵੀ ਕਦੇ ਲੇਟ ਕਦੇ ਥੋੜਾ ਜਿਹਾ ਪਹਿਲਾਂ, ਤਾਂ ਇਸੇ ਕਰਕੇ। ਤੇ ਅੱਜ ਦੇ ਭਾਅ ਜਿਹੜੇ ਫਿਰ ਇੱਕ ਵਾਰੀ ਸ਼ੇਅਰ ਕਰਦਾ, ਤਾਂ ਉਹ ਜਿਹੜੇ ਹੈਗੇ ਆ ਕਿ ਨੌ ਰੁਪਏ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਕਿੰਨੂ ਜਿਹੜਾ ਵਧੀਆ ਕੁਆਲਿਟੀ ਵਾਲਾ ਵਿਕਿਆ, ਤੇ ਆਮ ਜਿਹੜਾ ਭਾਅ ਹੈ ਉਹ ਦਸ ਗਿਆਰਾਂ ਰੁਪਏ ਜਿਹੜਾ ਮੰਡੀ ਦੇ ਵਿੱਚ ਕਿੰਨੂ ਹੈ ਉਹ ਰਿਹਾ। ਸੰਦੀਪ ਭਾਦੂ ਜੀ ਜੁੜੇ ਆ, ਰਮਨ ਜੀ। Share information Punjab agro juice factory ਦੀ ਬਾਈ ਕੱਲ ਜਾ ਕੇ ਉੱਥੇ ਕਰਾਂਗੇ ਕਿ ਜਿਹੜੀ ਜੂਸ ਫੈਕਟਰੀ ਦੇ ਕੀ ਹਾਲਾਤ ਹੈ, ਕੀ ਸਟੇਟਸ ਹੈ, ਉਹ ਕੱਲ ਵੀਡੀਓ ਜਿਹੜੀ ਉਹ ਅਪਲੋਡ ਜ਼ਰੂਰ ਕਰਾਂਗੇ। ਤਾਂ ਅਬੋਹਰ ਕਿੰਨੂ ਮੰਡੀ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਅੱਜ ਦੇ ਜਿਹੜੇ ਭਾਅ ਪੰਦਰਾਂ ਰੁਪਏ ਤੱਕ ਕਿੰਨੂ ਹੈ ਜਿਹੜਾ ਮੰਡੀ ਦੇ ਵਿੱਚ ਵਿਕਿਆ। ਤਾਂ ਇੱਥੇ ਇੱਕ ਅਪਡੇਟ ਮੈਂ ਤੁਹਾਡੇ ਨਾਲ ਸਿਆਸੀ ਥੋੜੀ ਸ਼ੇਅਰ ਕਰਦਾ।
ਝਾਰਖੰਡ ਦੇ ਮੁੱਖ ਮੰਤਰੀ ਹੇਮੰਤ ਸੋਰੇਨ ਨੂੰ ਕਹਿੰਦੇ ਗ੍ਰਿਫਤਾਰ ਕੀਤਾ ਜਾ ਸਕਦਾ ਈਡੀ ਵੱਲੋਂ। ਬਿਆਨ ਹੈ ਜਿਹੜੇ ਉਹ ਦਰਜ ਕੀਤੇ ਜਾ ਰਹੇ ਹੈ। ਈਡੀ ਦੀ ਟੀਮ ਕੋਈ ਜ਼ਮੀਨ ਘੁਟਾਲੇ ਦੇ ਨੂੰ ਲੈ ਕੇ ਜਿਹੜੀ ਪੁੱਛਗਿੱਛ ਹੈ ਉਹਨਾਂ ਤੋਂ ਕੀਤੀ ਜਾ ਰਹੀ ਹੈ ਤੇ ਕਰੀਬ ਛੇ ਘੰਟਿਆਂ ਤੋਂ ਉਹਨਾਂ ਤੋਂ ਪੁੱਛਗਿੱਛ ਹੋ ਰਹੀ ਹੈ। ਮੁੱਖ ਮੰਤਰੀ ਦੇ ਸਰਕਾਰੀ ਰਿਹਾਇਸ਼ ਦੇ ਬਾਹਰ ਜਿਹੜੇ ਭਾਰੀ ਪੁਲਿਸ ਬਲ ਤੈਨਾਤ ਕੀਤਾ ਗਿਆ। ਡੀਜੀਪੀ ਤੇ ਮੁੱਖ ਸਕੱਤਰ ਹੈ ਜਿਹੜੇ ਉਹ ਵੀ ਉੱਥੇ ਜਿਹੜੇ ਤੈਨਾਤ ਹੈ। ਤਾਂ ਇਹ ਸਿਆਸੀ ਜਿਹੜੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਜਾਣਕਾਰੀ ਵੀਰੋ। ਤਾਂ ਅਬੋਹਰ ਦੀ ਗੱਲ ਕਰੀਏ ਤਾਂ ਭਾਨੇ ਸਿੱਧੂ ਮਸਲੇ ਤੇ ਵੀ ਲਾਈਵ ਹੋ ਬਈ ਜੀ, ਉਹ ਵੀਡੀਓ ਤਾਂ ਆਪਾਂ ਪਾਈਆਂ ਉਹਦੇ 'ਚ, ਪਰ ਉਹ ਜਿਹੜੇ ਉਹਦੇ 'ਚ ਪੀੜਤ ਧਿਰ ਆ ਉਹ ਵੀ ਨਹੀਂ ਸਾਹਮਣੇ ਆ ਰਿਹਾ। ਤਾਂ ਜੋ ਜੇ ਉਹ ਵੀ ਆ ਕੇ ਕੁਝ ਦੱਸਣ ਤਾਂ ਆਪਾਂ ਜਿਹੜੀ ਉਹਨਾਂ ਦੀ ਵੀਡੀਓ ਹੈ ਜ਼ਰੂਰ ਕਰਾਂਗੇ, ਫਿਰ ਵੀ ਉਹਨਾਂ ਨਾਲ ਤਾਲਮੇਲ ਕਰਨ ਦੀ ਕੋਸ਼ਿਸ਼ ਕਰਾਂਗੇ ਕੱਲ। ਤਾਂ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਮਾਲ ਆ ਮੰਡੀ 'ਚ ਰਹਿ ਗਿਆ ਉਹ ਕੱਲ ਵਿਕੂਗਾ, ਕਿਉਂਕਿ ਮੀਂਹ ਕਰਕੇ ਕਿਤੇ ਨਾ ਕਿਤੇ ਅੱਜ ਜਿਹੜਾ ਮਾਲ ਹੈ ਉਹ ਮੰਡੀ 'ਚ ਵਿਕਣ ਵੱਲੋਂ ਰਹਿ ਗਿਆ ਕਿ ਉਹ ਜਿਹੜੇ ਖਰੀਦਦਾਰ ਘੱਟ ਸੀਗੇ। ਤਾਂ ਅਬੋਹਰ ਮੰਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵੀਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਦੇ ਰੇਟ ਇੱਕ ਵਾਰੀ ਫਿਰ ਬੋਲਦਾ, ਪੰਦਰਾਂ ਰੁਪਏ ਕਿੰਨੂ ਹੈ ਜਿਹੜਾ ਮੰਡੀ 'ਚ ਅੱਜ ਇਕੱਤੀ ਜਨਵਰੀ ਦੋ ਹਜ਼ਾਰ ਚੌਵੀ ਦਿਨ ਬੁੱਧਵਾਰ ਦੇ ਭਾਅ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਪੰਦਰਾਂ ਰੁਪਏ ਵਧੀਆ ਕੁਆਲਿਟੀ ਵਾਲਾ ਕਿੰਨੂ ਵਿਕਿਆ ਤੇ ਦਸ ਗਿਆਰਾਂ ਰੁਪਏ ਜਿਹੜਾ ਆਮ ਕਿੰਨੂ ਹੈ ਉਹ ਮੰਡੀ ਦੇ ਵਿੱਚ ਵਿਕਿਆ। ਤਾਂ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।